Punjab ਅੰਦਰ ਪਿਛਲੇ ਕਈ ਸਮਿਆਂ ਦੇ ਵਿੱਚ ਜਿਹੜੀ ਪੋਸਤ ਦੀ ਖੇਤੀ ਕਹਿ ਲਈਏ ਕਿ ਅਫੀਮ ਦੀ ਖੇਤੀ ਦੀ ਮੰਗ ਉੱਠਦੀ ਰਹੀ ਹੈ। ਇੱਥੋਂ ਤੱਕ ਕਿ Punjab ਦੇ ਇੱਕ ਮੈਂਬਰ ਪਾਰਲੀਮੈਂਟ ਨੇ ਵੀ ਇਹ ਮੰਗ ਕਈ ਵਾਰ ਉਠਾਈ। ਤੇ ਹੁਣ ਜੇਕਰ ਤਾਜ਼ਾ ਤਰੀਨ ਪੋਸਤ ਦੀ ਖੇਤੀ ਵੱਲ ਆਈਏ ਤਾਂ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਵਿੱਚ ਇੱਕ ਵਿਧਾਇਕ ਵੱਲੋਂ ਇਹ ਮੰਗ ਜ਼ੋਰ ਸ਼ੋਰ ਨਾਲ ਉਠਾਈ ਗਈ ਹੈ। ਹਾਲਾਂਕਿ Punjab Sarkar ਨੇ ਇਸ ਮਾਮਲੇ ਦੇ ਵਿੱਚ ਨਾਂਹ ਕਰ ਦਿੱਤੀ ਹੈ, ਇਸ ਨੂੰ ਇੱਕ ਨਸ਼ਾ ਕਰਾਰ ਦਿੱਤਾ ਹੈ। ਇਸ ਸਾਰੇ ਮਾਮਲੇ ਸੰਬੰਧੀ ਜਿੱਥੇ ਅਸੀਂ ਚਰਚਾ ਕਰਾਂਗੇ, ਨਾਲ ਕਿਸਾਨੀ ਅੰਦੋਲਨ ਸੰਬੰਧੀ ਮਾਣਯੋਗ Punjab ਤੇ ਹਰਿਆਣਾ ਹਾਈ ਕੋਰਟ ਵੱਲੋਂ ਇੱਕ ਸਖਤ ਟਿੱਪਣੀ ਕੀਤੀ ਗਈ ਹੈ, ਉਸ ਉੱਤੇ ਚਰਚਾ ਕਰਾਂਗੇ। ਇਹ ਸਾਰੀ ਗੱਲਬਾਤ ਲਈ ਸਾਡੇ ਨਾਲ ਖਾਸ ਤੌਰ ਤੇ ਅੱਜ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਜੀ ਬਹੁਤ ਬਹੁਤ ਪਿੰਡ ਸਾਹਿਬ।
ਡਾਕਟਰ ਸਾਹਿਬ, ਪੋਸਤ ਦੀ ਖੇਤੀ ਦੀ Punjab ਦੇ ਵਿੱਚ ਕਾਸ਼ਤ ਹੋਵੇ, ਪਿਛਲੇ ਸਮੇਂ ਕਈ ਵਾਰ ਇਹ ਮੰਗ ਉੱਠਦੀ ਰਹੀ ਹੈ।
ਜੀ ਜੀ
ਕਿਸਾਨੀ ਐਂਗਲ ਤੋਂ ਵੀ ਜੇਕਰ ਦੇਖੀਏ ਤਾਂ ਇਸ ਤੋਂ ਇਲਾਵਾ ਕਈ ਹੋਰ ਮਾਣਯੋਗ ਸ਼ਖਸੀਅਤਾਂ ਵੀ, ਇੱਕ ਮੈਂਬਰ ਪਾਰਲੀਮੈਂਟ ਨੇ ਵੀ ਇਸ ਮਾਮਲੇ ਉੱਤੇ ਕਾਫੀ ਮੰਗ ਉਠਾਈ, ਇੱਥੋਂ ਤੱਕ ਕਿ ਪਾਰਲੀਮੈਂਟ ਦੇ ਵਿੱਚ ਪ੍ਰਾਈਵੇਟ ਬਿੱਲ ਲਿਆਉਣ ਦੀ ਵੀ ਉਹਨਾਂ ਨੇ ਗੱਲ ਕੀਤੀ। ਤੇ ਹੁਣ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ Punjab ਦਾ, ਉਸ ਦੇ ਵਿੱਚ ਵੀ ਇੱਕ ਮੈਂਬਰ ਨੇ, ਵਿਧਾਇਕ ਨੇ ਇਹ ਮੰਗ ਉਠਾਈ ਹੈ Punjab Sarkar ਤੋਂ। ਡਾਕਟਰ ਸਾਹਿਬ, ਦੱਸਿਓ ਕਿ ਪੋਸਤ ਦੀ ਖੇਤੀ Punjab ਦੇ ਮੁਤਲਕ, Punjab ਦੇ ਇਰਦ ਗਿਰਦ ਜੇਕਰ ਦੇਖੀਏ, ਇਹ ਕਦੋਂ ਤੱਕ Punjab ਦੇ ਵਿੱਚ ਹੁੰਦੀ ਰਹੀ? ਇਹ ਚਰਚਾ ਵੀ ਹੈ ਕਿ ਕਿਸੇ ਸਮੇਂ Punjab ਦੇ ਵਿੱਚ ਪੋਸਤ ਦੀ ਖੇਤੀ ਹੁੰਦੀ ਰਹੀ, ਇਹ ਕਦੋਂ ਇਹ ਬੰਦ ਹੋਈ ਤੇ ਹੁਣ ਦੇ ਹਾਲਾਤ ਕੀ ਨੇ? ਕੀ ਉਹ ਮੰਗ ਵਾਜਬ ਹੈ, ਜਾਇਜ਼ ਹੈ, ਇਹ ਸਾਰਾ ਕੁਝ ਜੀ ਡਾਕਟਰ ਸਾਹਿਬ।
ਅਹ ਭਿੰਡਰ ਸਾਹਿਬ, ਇਸ ਤੋਂ ਪਹਿਲਾਂ ਕਿ ਆਪਾਂ ਇਹਦਾ ਇਤਿਹਾਸ ਦੇਖੀਏ ਕਿ ਪੋਸਤ ਦੀ ਖੇਤੀ ਕਿੱਥੇ ਹੁੰਦੀ ਆ, ਕਿਵੇਂ ਹੁੰਦੀ ਆ, Punjab 'ਚ ਹੁੰਦੀ ਸੀ, ਪੈਸੇ ਹੁੰਦੀ ਸੀ, ਨਹੀਂ ਹੁੰਦੀ ਸੀ, ਕਿਉਂ ਬੰਦ ਹੋਈ, ਕਿਵੇਂ ਹੋਈ, ਇਹ ਸਮਝਣ ਦੀ ਲੋੜ ਹੈ ਮੰਗ ਕਿਉਂ ਉੱਠ ਰਹੀ ਹੈ।
ਜੀ। ਹੂੰ ਜੀ ਜੀ
ਇਤਿਹਾਸ ਤਾਂ ਤਾਂ ਫਰੋਲਾਂਗੇ ਨਾ।
ਹੂੰ ਹੂੰ ਜੀ।
ਇਹ ਮੰਗ ਉੱਠ ਰਹੀ ਹੈ ਇਹ ਕਹਿ ਕੇ ਕਿ ਜੀ ਨਸ਼ੇ ਬੜੇ ਹਾਰਡ ਨੇ, ਹੈਰੋਇਨ ਵਗੈਰਾ ਬੜੇ ਮਹਿੰਗੇ ਨਸ਼ੇ ਦਿੱਤੇ ਜਾ ਰਹੇ ਨੇ, ਮਾਫੀਆ ਬਣਿਆ ਹੋਇਆ ਹੈ, ਜੇ ਤੁਸੀਂ ਲੋਕਾਂ ਨੂੰ ਮੌਜ ਮਸਤੀ ਵਾਲੇ ਨਸ਼ੇ ਦੇ ਦਿਓ,
ਹੂੰ ਜੀ।
ਜਿਹੜੀ ਅਫੀਮ ਨੂੰ ਮੌਜ ਮਸਤੀ ਵਾਲਾ ਨਸ਼ਾ ਕਿਹਾ, ਇਹਨੂੰ ਭੰਗ ਵੀ ਕਹਿੰਦੇ ਨੇ ਲੋਕ, ਸੌਰੀ ਅਫੀਮ ਨੂੰ ਮੌਜ ਮਸਤੀ ਵਾਲਾ ਨਸ਼ਾ ਕਿਹਾ।
ਹੂੰ ਜੀ ਜੀ ਜੀ।
ਤੇ ਪੋਸਤ ਜਿਹੜਾ ਹੈ, ਪੋਸਤ ਦੇ ਡੋਡੇ, ਪੋਸਤ ਦੇ ਡੋਡਿਆਂ ਦੀ ਭੁੱਕੀ, ਡੋਡੇ ਦਾ ਜਿਹੜਾ ਛਿਲਕਾ ਹੈ ਨਾ, ਉਹਨੂੰ ਭੁੱਕੀ ਕਹਿੰਦੇ ਨੇ, ਤੇ ਜਿਹੜੀ ਉਹਦੇ ਵਿੱਚ ਦਾਣੇ ਹੁੰਦੇ ਨੇ ਉਹਨੂੰ ਖਸਖਸ ਕਹਿੰਦੇ ਨੇ।
ਹੂੰ ਹੂੰ ਹਾਂਜੀ ਜੀ।
ਅੱਗੇ ਲੋਕ ਢੰਡਿਆਈ ਰਗੜ ਕੇ ਪੀਂਦੇ ਸੀ।
ਹੂੰ ਹੂੰ
ਤੇ ਇਹ ਜਿਹੜੀ ਮੰਗ ਹੈ ਇਸ ਗੱਲ ਦੇ ਉੱਤੇ ਆਧਾਰ ਤੇ ਕਰੀ ਜਾ ਰਹੀ ਹੈ, ਇਹ ਕਿਹਾ ਜਾ ਰਿਹਾ ਹੈ ਵੀ ਲੋਕਾਂ ਦਾ ਖਹਿੜਾ ਛੁੱਟੂਗਾ।
ਹੂੰ ਹੂੰ ਜੀ ਜੀ। ਹੂੰ
ਇਹ ਜਿਹੜੀ ਮੰਗ ਕਰੀ ਜਾ ਰਹੀ ਹੈ ਇਤਿਹਾਸ ਨੂੰ ਬਿਨਾਂ ਦੇਖੇ, ਬਿਨਾਂ ਵਾਚੇ, ਬਿਨਾਂ ਅਧਿਐਨ ਕਰੇ ਕਰੀ ਜਾ ਰਹੀ ਹੈ। ਕਿਵੇਂ?
ਹੂੰ।
ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੋਸਤ ਆ, ਚੀਨ ਨੇ ਪੋਸਤ ਨੂੰ ਖ- ਅਫੀਮ ਨੂੰ ਖਤਮ ਕਰਨ ਵਾਸਤੇ ਵੱਡੀਆਂ ਮੁਹਿੰਮਾਂ ਚਲਾਈਆਂ।
ਹੂੰ।
ਪੋਸਤੀਆਂ ਦੀ ਇੱਕ ਗੱਲ ਵੱਡੀ ਹੈਗੀ ਹੈ ਕਿ ਉਹ ਬਿਲਕੁਲ ਰਿਐਕਟ ਨਹੀਂ ਕਰਦੇ, ਪ੍ਰਤੀਕਿਰਿਆ ਨਹੀਂ ਕਰਦੇ, ਚਾਹੇ ਉਹਨਾਂ ਨੂੰ ਕੋਈ ਕੁੱਟੀ ਜਾਵੇ, ਮਾਰੀ ਜਾਵੇ, ਉਹਨਾਂ ਨੂੰ ਬਸ ਆਪਦਾ ਅਮਲ ਚਾਹੀਦਾ ਹੈ। ਅਮਲ ਦੇ ਦਿਓ, ਉਹਨਾਂ ਨੇ ਨਾ ਅਣਖ ਦੀ ਗੱਲ ਹੈ, ਅਜੇ ਸ਼ਰਾਬੀ ਫਿਰ ਅਣਖ ਦੀ ਗੱਲ ਕਰ ਲੈਂਦੇ ਨੇ, ਨਾ ਉਹਨਾਂ ਨੇ ਜ਼ਮੀਨ ਆਪੀ ਗਹਿਣੇ ਧਰੀ ਜਾਣੀ ਹੈ, ਕਿਉਂਕਿ ਅਫੀਮ ਤੋਂ ਬਿਨਾਂ ਸਰਦਾ ਨਹੀਂ, ਉਹਨਾਂ ਦਾ ਤਾਂ ਸਰੀਰ ਨਹੀਂ ਚੱਲਦਾ।
ਹੂੰ ਜੀ। ਹੂੰ ਹੂੰ ਜੀ।
ਇਹਦੇ ਉੱਤੇ ਇੰਨੇ ਜ਼ਿਆਦਾ ਉਹ ਮਾਹੌਲ ਬਣੇ ਹੋਏ ਸੀਗੇ ਵੀ ਬੰਦੇ ਨੂੰ ਪੀਣ ਲੱਗ ਗਈ ਜੀ, ਮੰਜਾ ਉੱਤੋਂ ਕੋਠੇ ਤੋਂ ਲਾਹ ਰਹੇ ਸੀ, ਸਵੇਰੇ ਮੰਜੇ ਕੋਠੇ ਤੋਂ ਲਾਹੁੰਦੇ ਸੀ ਨਾ, ਕੋਠਿਆਂ ਤੇ ਸੌਂਦੇ ਸੀ ਲੋਕ, ਉਹ ਮੰਜਾ ਲਾਹੁੰਦਾ ਲਾਹੁੰਦਾ ਨਾ ਉੱਥੇ ਹੀ ਖੜ ਗਿਆ, ਪੀਣਕ ਲੱਗ ਗਈ, ਰਾਤ ਹੋ ਗਈ ਤੇ ਉਹ ਮੰਜੇ ਨੂੰ ਫੜੀ ਰੱਖਿਆ।
ਹੂੰ। ਹੂੰ, ਹਾਂਜੀ ਹਾਂਜੀ, ਜੀ ਜੀ ਜੀ। ਹੂੰ।
ਇਹੋ ਜਿਹਾ ਮਤਲਬ ਪੀਣਕ ਦੇ ਬਾਰੇ ਇਹਦਾ ਕੋਈ ਖੁੰਡ ਚੱਕ ਲਿਆ, ਕਿਸੇ ਦੀ ਕੋਈ ਬਠਲਾ ਚੱਕ ਲਿਆ, ਕਿਸੇ ਦਾ ਕੋਈ ਉਹ ਤਗਾ ਤਸਲਾ ਚੱਕ ਲਿਆ, ਕਹੀ ਚੱਕ ਲਈ, ਇਹੋ ਜਿਹਾ ਕੰਮ ਇਹ ਜਿਹੜੇ ਅਫੀਮ ਦੇ ਅਮਲੀ ਹੁੰਦੇ ਕਰਦੇ।
ਹੂੰ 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 ਜੀ ਜੀ। ਹੂੰ। ਹੂੰ। ਹੂੰ ਜੀ।
ਅਫੀਮ ਨੇ ਬਹੁਤ ਨੁਕਸਾਨ ਕਰਿਆ ਹੋਇਆ ਸੀ। ਅਫੀਮ ਦੀ ਖੇਤੀ ਹੁੰਦੀ ਸੀ Punjab 'ਚ, ਕੋਈ ਰੋਕ ਟੋਕ ਨਹੀਂ ਸੀ ਇਹਦੇ ਉੱਤੇ, ਤੇ ਪਰ ਜਿੰਨੀ ਕੁ ਕੋਈ ਕਰਦਾ ਸੀ, ਭੁੱਕੀ ਦੇ ਲੋਕ ਕਈ ਕੋਠੇ ਵੀ ਭਰੀ ਰੱਖਦੇ, ਜਿਵੇਂ ਹੁਣ ਸੁੱਖਾ, ਸੁੱਖੇ ਨੂੰ ਕੋਈ ਰੋਕਦਾ ਥੋੜ੍ਹਾ, ਸੁੱਖਾ ਆਮ ਦੁਆਰਾ ਚ ਰੋਜ਼ ਦੇਖਦੇ ਹਾਂ।
ਹੂੰ ਜੀ।
ਅੱਛਾ, ਤੇ ਪਰ ਪਹਿਲਾਂ ਜਦ ਪੈਪਸੂ ਜਿਹੜਾ ਸੀ ਦੇਸ਼ ਆਜ਼ਾਦ ਹੋਇਆ, ਅਫੀਮ ਨੂੰ ਇੱਕ ਬਹੁਤ ਵੱਡਾ ਇਹ ਮੰਨਿਆ ਜਾ ਰਿਹਾ ਸੀ ਤੇ ਪੈਪਸੂ ਦੇ ਵਿੱਚ ਅਫੀਮ ਦੇ ਠੇਕੇ ਹੁੰਦੇ ਸੀ
ਹੂੰ ਹੂੰ। ਜੀ, Punjab ਦੇ ਵਿੱਚ।
Punjab ਦੇ ਵਿੱਚ ਅਫੀਮ ਦੇ, ਸ਼ਰਾਬ ਦੇ, ਤੰਬਾਕੂ ਦੇ, ਉਹਨਾਂ ਦੇ ਠੇਕੇ ਹੁੰਦੇ ਸੀ।
ਹੂੰ। ਹੂੰ ਜੀ ਜੀ।
ਔਰ ਅਸੀਂ ਤਿੰਨਾਂ ਦੇ ਠੇਕਿਆਂ 'ਚ ਕੰਮ ਕਰਦੇ ਰਹੇ ਹਾਂ, ਤਿੰਨੇ ਠੇਕੇ ਕਰਦੇ ਰਹੇ ਹਾਂ।
ਹੂੰ।
ਤੇ ਫੇਰ ਜਦ ਪੈਪਸੂ Punjab 'ਚ ਮਰਜ ਹੋ ਗਿਆ ਉੱਨੀ ਸੌ ਛਪੰਜਾ 'ਚ, ਤਾਂ ਤੰਬਾਕੂ ਤਾਂ ਖੁੱਲ੍ਹਾ ਕਰਤਾ ਵੀ ਜਿਹੜਾ ਮਰਜ਼ੀ ਰੱਖ ਕੇ ਵੇਚਣ ਲੱਗ ਜੇ, ਸਿਗਰਟਾਂ, ਤੰਬਾਕੂ, ਨਸਵਾਰ, ਉਦੋਂ ਬਾਅਦ ਜਰਦਾ ਆ ਗਿਆ, ਬੀੜੀਆਂ, ਇਹ ਸਾਰਾ ਕੁਛ।
ਹੂੰ। ਹੂੰ।
ਜਿਹੜਾ ਸੀ ਅਫੀਮ ਉਹ ਬਿਲਕੁਲ ਟੋਟਲ ਬੰਦ ਕਰਤੀ, ਨਾ ਠੇਕਾ ਨਾ ਵਿਕੇਗੀ, ਸਿਰਫ ਜਿਹੜੇ ਬੰਦੇ ਪੱਕੇ ਅਮਲੀ ਨੇ, ਜਿਨ੍ਹਾਂ ਦਾ ਸਰੀਰ ਉਸ ਅਮਲ ਤੋਂ ਬਿਨਾਂ ਰਹਿ ਹੀ ਨਹੀਂ ਸਕਦਾ, ਉਹਨਾਂ ਵਾਸਤੇ ਸਿਵਲ ਸਰਜਨਾਂ ਦੇ ਕੋਲੇ ਸਰਟੀਫਿਕੇਟ ਬਣਾ ਤੇ। ਉਹ ਸਿਵਲ ਸਰਜਨ ਦਫ਼ਤਰ 'ਚ ਉਹਨੂੰ ਅਫੀਮ ਦਾ ਕੋਟਾ ਮਿਲਦਾ ਸੀ ਮਹੀਨੇ ਦਾ।
ਹੂੰ ਜੀ। ਹੂੰ ਜੀ ਜੀ ਜੀ।
ਔਰ ਯੂਪੀ ਚੋਂ ਗਾਜੀਪੁਰ ਡੀਪੂ ਹੈ ਅਫੀਮ ਦਾ, ਉੱਥੋਂ ਅਫੀਮ ਆਉਂਦੀ ਸੀ ਸਰਕਾਰੀ ਤੌਰ ਤੇ।
ਹੂੰ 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 ਜੀ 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 ਜੀ।
ਤੇ ਜਿਹੜੇ ਸ਼ਰਾਬ ਦੇ ਸੀ ਉਹ ਠੇਕੇ ਉੱਤੇ ਰੱਖਤੇ।
ਹੂੰ।
ਆਹ ਪੋਜੀਸ਼ਨ ਹੋਈ।
ਕਹਿੰਦਾ ਭਾਵ ਕਿ ਜਦੋਂ ਆਪਣਾ ਪੈਪਸੂ ਮਰਜ ਹੁੰਦਾ ਤਾਂ ਤੰਬਾਕੂ ਨੂੰ ਬਿਲਕੁਲ ਓਪਨ ਕਰਤਾ, ਖੁੱਲਾ ਵਿਕਰੀ ਜਿੱਥੇ ਮਰਜ਼ੀ ਕੋਈ ਵੇਚੇ, ਤੇ ਅਫੀਮ ਨੂੰ ਬੰਦ ਕਰਤਾ, ਸ਼ਰਾਬ ਨੂੰ ਓਪਨ ਨਹੀਂ ਰੱਖਿਆ ਗਿਆ।
ਹੁਣ ਜਦ ਜੀ ਹਾਂਜੀ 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 ਜਿਹੜਾ ਮਰਜ਼ੀ ਰੱਖ ਕੇ ਵੇਚਣ,
ਜੀ।
ਉੱਦਾਂ ਹੀ ਰੱਖਿਆ ਠੇਕਿਆਂ 'ਚ ਹੀ।
ਹੂੰ ਹੂੰ ਹੂੰ
ਠੀਕ ਹੋ ਗਿਆ। ਹੁਣ ਉਸ ਤੋਂ ਬਾਅਦ ਜਦ ਅਸੀਂ ਦੇਖਦੇ ਹਾਂ ਸਿਚੁਏਸ਼ਨ, ਉਹ ਹਾਲ ਇਹ ਹੋਈ ਵੀ ਜਦ ਅਫੀਮ ਦੇ ਠੇਕੇ ਬੰਦ ਹੋ ਗਏ ਤਾਂ ਅਫੀਮ ਦੇ ਅਮਲੀ ਸਿਰਫ ਜਿਹੜੇ ਉੱਥੇ ਜਾਣ ਵਾਲੇ ਸੀ ਉਹੀ ਰਹਿ ਗਏ ਸੀ ਬਹੁਤੇ, ਦੂਜੇ ਅਫੀਮ ਦੇ ਅਮਲੀ ਬਹੁਤੇ ਰਹੇ ਨਹੀਂ ਸੀ।
ਹੂੰ ਜੀ।
ਹਾਲਾਂਕਿ ਇੱਕ ਮਿਆਨ ਦੋ ਤਲਵਾਰਾਂ ਇੱਕ ਨਾਨਕ ਦਾ ਸਿੰਘ ਦਾ ਨਾਵਲ ਹੈ, ਉਹਦੇ 'ਚ ਇੱਕ ਆਜ਼ਾਦੀ ਘੁਲਾਟੀ ਹੈ ਜਿਹਦੀ ਉਹਦੀ ਕੁੜੀ ਫਿਰ ਰਿਐਕਟ ਕਰਦੀ ਹੈ ਜਦ ਉਹ ਆਪ ਅਫੀਮ ਵੇਚਣ ਲੱਗ ਜਾਂਦਾ ਹੈ।
ਹੂੰ ਜੀ। ਹੂੰ ਜੀ।
ਅਫੀਮ ਵੇਚਣ ਦੇ ਸਮਗਲਰ ਨੋਨ ਸੀਗੇ ਪਿੰਡਾਂ 'ਚ ਵੀ ਆਹ ਬੰਦਾ ਅਫੀਮ ਵੇਚਦਾ ਦੋ ਨੰਬਰ 'ਚ।
ਹੂੰ ਜੀ।
ਠੇਕੇ ਬੰਦ ਹੋ ਗਏ ਸੀ, ਸਖਤੀ ਸੀਗੀ, ਪਰ ਮਾੜੀ ਮੋਟੀ ਕੋਈ ਇੱਧਰ ਉੱਧਰੋਂ ਲੈ ਕੇ ਹਾੜੀ ਦੇ ਵੇਲੇ ਜਿਵੇਂ ਮਜ਼ਦੂਰਾਂ ਤੋਂ ਕੰਮ ਕਰਾਉਣ ਵਾਸਤੇ ਨਾ ਦਿਹਾੜੀਆਂ ਤੋਂ ਜਾਂ ਆਪਣੇ ਸੀਰੀਆਂ ਤੋਂ ਵੀ ਉਹਦੀ ਚਾਹ 'ਚ ਅਫੀਮ ਬਿਨਾਂ ਦੱਸੀ ਪਾ ਦੇਣੀ ਵੀ ਥੋੜ੍ਹਾ ਅਮਲ ਹੋ ਗਿਆ, ਜਾਂ ਕਿਸੇ ਨੇ ਛੱਤ ਪਾਉਣੀ ਵੀ ਪੂਰੀ ਲੇਵੀ ਪਾਉਣੀ ਹੈ ਜੀ, ਉਦੋਂ ਅਫੀਮ ਥੋੜ੍ਹੀ ਖਿਲਾ ਦੇਣੀ, ਉਹੋ ਜਿਹਾ ਕੰਮ।
ਹੂੰ ਹੂੰ ਜੀ ਜੀ। ਹੂੰ ਹੂੰ ਜੀ। ਹੂੰ ਜੀ।
ਪਰ ਜਿਹੜੇ ਆਮ ਲੋਕਾਂ ਦੇ ਵਿੱਚ ਸੀਗਾ, ਅਸੀਂ ਤੀਜੀ ਚੌਥੀ ਚ ਪੜ੍ਹਦੇ ਸੁਣਦੇ ਹੁੰਦੇ ਹੈਂ, ਰੋਂਦੇ ਬੈਠੇ ਅਮਲੀ ਕਰਨ ਵਿਚਾਰਾਂ, ਭੁੱਕੀ ਡੋਡੇ ਬੰਦ ਹੋ।
ਹੂੰ। ਹੂੰ।
ਇਹ ਆਮ ਠੀਕ ਹੋ ਗਏ ਸੀ ਵੀ ਇਹ ਤਾਂ ਯਾਰ ਕੰਮ ਖਰਾਬ ਸੀਗਾ।
ਹੂੰ, ਜੀ, ਜੀ, ਜੀ।
ਔਰ ਇੱਕ ਸਿਹਤਮੰਦ Punjab ਸਿਰਜਣਾ ਸ਼ੁਰੂ ਹੋ ਗਿਆ ਸੀ।
ਹਾਂ, ਹਾਂ। ਹੂੰ, ਹੂੰ, ਹੂੰ।
ਹੁਣ ਉਹਦੇ ਵਿੱਚੋਂ ਕੀ ਹੋਇਆ? ਉਹਦੇ ਵਿੱਚੋਂ ਹੌਲੀ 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 ਉੱਨੀ ਸੌ ਪਚਾਸੀ ਚ ਆ ਕੇ, ਉੱਨੀ ਸੌ ਪਚਾਸੀ ਤੱਕ ਨਾ ਤਾਂ ਅਫੀਮ ਦੀ ਖੇਤੀ ਦੀ ਕਦੇ ਮੰਗ ਹੋਣੀ ਸੀ, ਨਾ ਨਸ਼ਿਆਂ ਦਾ ਕਰੋਪ ਹੋਣਾ ਸੀ Punjab 'ਚ, ਨਾ ਆਹ ਕੁਝ ਹੋਣਾ ਸੀ, ਨਾ ਹੋਇਆ ਸੀ, ਨਾ ਇਹ ਸੀ ਕਿ ਨਸ਼ੇ ਮਿਲਦੇ ਸੀ।
ਹੂੰ। ਜੀ।
ਹਸਪਤਾਲਾਂ ਦੇ ਵਿੱਚ ਮੋਰਫੀਨ, ਪੈਥੀਡੀਨ, ਫੋਰਟਵਿਨ ਇਹ ਆਮ ਪਈ ਹੁੰਦੀ ਸੀ।
ਹੂੰ।
ਮੈਂ ਇਹਦੇ ਤੇ ਪੇਪਰ ਲਿਖੇ ਨੇ ਉੱਨੀ ਸੌ ਅੱਸੀ ਦੇ ਵਿੱਚ ਪੇਪਰ ਲਿਖੇ ਨੇ ਵੀ ਜੇ ਅਸੀਂ ਛੋਟਾ ਜਿਹਾ ਕੋਈ ਆਪਰੇਸ਼ਨ ਕਰਨਾ ਹੋਵੇ, ਲੱਤ ਟੁੱਟ ਗਈ, ਉਹਦੇ ਚ ਪਲਸਤਰ ਲਾਉਣਾ ਚੜਾ ਕੇ ਹੈਂ, ਜਾਂ ਛੋਟਾ ਮੋਟਾ ਕੋਈ ਖੂਨ ਪੈ ਰਿਹਾ ਔਰਤਾਂ ਦੇ, ਉਹਦੀ ਸਫਾਈ ਕਰਕੇ ਉਹਨੂੰ ਕਰਨਾ, ਸ਼ਾਰਟ ਸਰਜੀਕਲ ਪ੍ਰੋਸੀਜਰ ਸੀ ਕਹਿੰਦਾ।
ਜੀ। ਹੂੰ, ਜੀ, ਜੀ।
ਉਹਦੇ ਉੱਤੇ ਅਸੀਂ ਆਖਿਆ ਵੀ ਇਹ ਦੋ ਟੀਕੇ ਲਾਓ ਤੇ ਆਹ ਠੀਕ ਹੋ ਕੇ ਚੱਲ। ਕਹੀ ਦਰਦ ਹੁੰਦਾ, ਲਾ ਦਿਓ ਜੀ ਇਹਨੂੰ ਮੋਰਫੀਨ, ਲਾ ਦਿਓ ਜੀ ਇਹਨੂੰ ਪੈਥੀਡੀਨ, ਆਮ ਹੀ।
ਹੂੰ, ਜੀ, ਜੀ।
ਮੈਂ ਉਸ ਕੈਰੀਅਰ ਦੇ ਵਿੱਚ, ਉਹ ਮੇਰਾ ਪ੍ਰਾਈਮ ਆਫ ਕੈਰੀਅਰ ਸੀ ਜਦ ਇਹ ਫੀਮ ਇਹ ਟੀਕੇ ਆਮ ਪਏ ਹੁੰਦੇ ਸੀ।
ਹੂੰ, ਹੂੰ, ਹੂੰ। ਹੂੰ, ਹੂੰ, ਜੀ।
ਮੈਂ ਉਸ ਕੈਰੀਅਰ 'ਚ ਇੱਕ ਵੀ ਬੰਦੇ ਨੂੰ, ਕਿਸੇ ਨਰਸ ਨੂੰ, ਕਿਸੇ ਕਲਾਸ ਫੋਰ ਨੂੰ, ਕਿਸੇ ਜੂਨੀਅਰ ਡਾਕਟਰ ਨੂੰ, ਕਿਸੇ ਸੀਨੀਅਰ ਡਾਕਟਰ ਨੂੰ, ਕਿਸੇ ਲੈਬੋਰਟਰੀ ਟੈਕਨੀਸ਼ੀਅਨ ਨੂੰ, ਕਿਸੇ ਆਪਰੇਸ਼ਨ ਥੀਏਟਰ ਅਸਿਸਟੈਂਟ ਨੂੰ, ਜਿੱਥੇ ਆਮ ਪਏ ਨੇ, ਮੈਂ ਨਹੀਂ ਦੇਖਿਆ ਵੀ ਟੀਕਿਆਂ ਦੇ ਨਾਲ ਡਿੱਗਿਆ ਪਿਆ ਹੋਵੇ।
ਹੂੰ, ਜੀ।
ਤੇ ਪਏ ਹੁੰਦੇ ਸੀ, ਕੋਈ ਚੱਕਰ ਨਹੀਂ ਸੀ।
ਹੂੰ।
ਇਹਨਾਂ ਨੇ ਉੱਨੀ ਸੌ ਪਚਾਸੀ ਚ ਇੱਕ ਇਹ ਕਿਤੇ ਨਾ ਕਿਤੇ ਕਾਰਪੋਰੇਟ ਵਰਲਡ ਦਾ ਸਿਸਟਮ ਸੀ, ਡਬਲਯੂ ਟੀ ਓ ਤੋਂ ਬਾਅਦ ਕਹਿ ਲਓ ਵੀ ਇਹ ਗੈਟ ਸਮਝੌਤੇ ਤੋਂ ਬਾਅਦ ਇਹਨਾਂ ਨੇ ਇੱਕ ਐਕਟ ਬਣਾਤਾ ਜਿਹਦਾ ਨਾਂ N D P S act.
ਹੂੰ। ਹੂੰ, ਜੀ।
ਇਹ N D P S act ਹੈ, Narcotic and Psychotropic Substances Act.
ਹੂੰ, ਹੂੰ, ਜੀ, ਜੀ।
ਇਹ ਜਿਹੜਾ ਐਕਟ ਕਾਨੂੰਨ ਹੈ, ਇਹਦੇ ਅਨੁਸਾਰ ਜਿਹੜੀ ਪੂਰੀ ਇੰਟਰਨੈਸ਼ਨਲ ਲੈਵਲ ਤੇ ਫੀਮ ਜਿਹੜੀ ਹੈ, ਯਾਨੀ ਕਿ ਪੋਸਤ ਦੀ ਖੇਤੀ, ਉਹ ਕੁਝ ਦੇਸ਼ਾਂ ਨੂੰ ਇਜਾਜ਼ਤ ਦਿੱਤੀ ਗਈ,
ਹੂੰ, ਜੀ।
ਉਹਨੂੰ ਰੈਗੂਲੇਟ ਕਰਤਾ ਇੰਟਰਨੈਸ਼ਨਲ ਲੈਵਲ ਤੇ।
ਹੂੰ, ਜੀ।
ਉਹਦੇ ਵਿੱਚ ਇਜਾਜ਼ਤ ਦੇਣ ਵਾਲਿਆਂ ਚ Bharat ਨੂੰ ਵੀ ਇਜਾਜ਼ਤ ਆ ਉਹਦੇ ਚ।
ਹੂੰ, ਅੱਛਾ ਜੀ।
ਹਾਂਜੀ, ਅਫਗਾਨਿਸਤਾਨ ਦੋ ਨੰਬਰ 'ਚ ਕਰਦਾ, ਉਹਨੂੰ ਇਜਾਜ਼ਤ ਵੀ ਹੈਗੀ ਹੈ, ਦੋ ਨੰਬਰ 'ਚ ਵੀ ਕਰਦਾ ਬਹੁਤ ਜ਼ਿਆਦਾ।
ਜੀ।
ਅਫਗਾਨਿਸਤਾਨ 'ਚ ਸਭ ਤੋਂ ਜ਼ਿਆਦਾ ਅਫੀਮ ਦੀ ਖੇਤੀ ਹੋ ਰਹੀ ਹੈ,
ਹੂੰ, ਹਾਂਜੀ।
ਦੀ ਖੇਤੀ ਹੋ ਰਹੀ ਹੈ। ਅੱਛਾ, ਹੁਣ ਜਦੋਂ ਉਹ ਇਹਨਾਂ ਨੇ ਇਜਾਜ਼ਤ ਦੇਤੀ, ਉਹਦੇ ਵਿੱਚ ਤਿੰਨ ਸੂਬਿਆਂ ਦੇ ਵਿੱਚ Bharat ਸਰਕਾਰ ਨੇ ਇਜਾਜ਼ਤ ਦਿੱਤੀ ਅੱਗੇ ਕਰਨ ਦੀ।
ਹੂੰ।
ਉਹ ਇੱਕ ਯੂਪੀ ਹੈ, ਇੱਕ ਰਾਜਸਥਾਨ ਹੈ ਤੇ ਇੱਕ ਆਪਣਾ ਇਹ ਮੰਦਸੌਰ ਹੈਗਾ ਮੱਧ ਪ੍ਰਦੇਸ਼ ਦਾ,
ਮੱਧ ਪ੍ਰਦੇਸ਼, ਜੀ।
ਮੱਧ ਪ੍ਰਦੇਸ਼ 'ਚ। ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਦ ਇਹਨਾਂ ਨੇ ਇਜਾਜ਼ਤ ਦੇਤੀ, ਹੁਣ ਇਜਾਜ਼ਤ
ਹੂੰ, ਅੱਛਾ, ਤਿੰਨ ਜ਼ਿਲ੍ਹਿਆਂ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਦਿੱਤੀ ਹੈ ਜੀ ਇਜਾਜ਼ਤ?
ਤਿੰਨ ਜ਼ਿਲ੍ਹੇ ਨਹੀਂ, ਜ਼ਿਲ੍ਹੇ ਤਾਂ ਪੰਜ ਛੇ ਬਣ ਜਾਂਦੇ ਨੇ, ਤਿੰਨ ਸੂਬਿਆਂ 'ਚ।
ਤਿੰਨ ਸੂਬਿਆਂ ਦੇ ਵਿੱਚ, ਜੀ, ਜੀ।
ਇਹ ਇਜਾਜ਼ਤ ਹੁਣ ਸਮਝ ਲੈਣ ਜੇ ਸਾਡਾ ਕਿਸਾਨ ਸਮਝੇਗਾ, ਜਿਹੜੀ ਗੱਲ ਇੱਥੇ ਸਮਝਣ ਦੀ ਲੋੜ ਹੈ, ਜਿਹੜੀ ਆ ਮੰਗ ਕਰੀ।
ਹੂੰ। ਜੀ।
ਇਹ ਕੀ ਹੈ? ਲਾਇਸੈਂਸ ਬਣਾਉਣਾ ਪੈਂਦਾ, ਹਰ ਸਾਲ ਉਹ ਰੀਨਿਊ ਕਰਾਉਣਾ ਪੈਂਦਾ।
ਹੂੰ।
ਉਹਦੇ ਵਿੱਚ ਇਹ ਹੈ ਵੀ ਤੁਸੀਂ ਇੰਨੇ ਏਰੀਏ 'ਚ ਪੋਸਤ ਬੀਜੋਗੇ, ਉਹਦੇ 'ਚ ਇੰਨਾ ਪੋਸਤ ਨਿਕਲਣਾ ਚਾਹੀਦਾ।
ਹੂੰ। ਹੂੰ ਜੀ।
ਜੇ ਉਹਨਾਂ ਨਾ ਨਿਕਲਿਆ ਤੁਹਾਨੂੰ ਕਿਤੋਂ ਮੁੱਲ ਲੈ ਕੇ ਦੋ ਨੰਬਰ 'ਚ ਲੈ ਕੇ ਉਸੇ ਪੂਰਾ ਕਰਨਾ ਪੈਂਦਾ। ਫਿਰ ਜਿੰਨਾ ਤੁਹਾਨੂੰ ਏਰੀਆ ਦੱਸਤਾ, ਜੇ ਉਹ ਤੋਂ ਇੱਕ ਡਾਲ ਵੀ ਬਾਹਰ ਲੱਗ ਗਿਆ, ਵੱਟ ਤੇ ਡੋਲ ਤੇ ਲੱਗ ਗਿਆ, ਕਿ ਤੁਹਾਨੂੰ ਐਕਸਾਈਜ਼ ਵਾਲਿਆਂ ਨੇ ਆ ਕੇ ਫੜ ਲੈਣਾ ਵੀ ਇਹ ਡੋਲ ਤੇ ਕਿਉਂ ਲਾਇਆ।
ਹੂੰ ਜੀ। ਹੂੰ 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 ਜੀ।
ਯਾਨੀ ਕਿ ਜਿਹੜੀ ਖੇਤੀ ਅੱਜ ਝੋਨੇ ਦੀ ਮਾੜੀ ਹੈ, ਚੰਗੀ ਹੈ, ਕਣਕ ਦੀ, ਕੋਈ ਕੱਦੂ ਬੀਜਦਾ, ਕੋਈ ਭਿੰਡੀਆਂ ਬੀਜਦਾ, ਕੋਈ ਕਪਾਹ ਬੀਜਦਾ, ਕੋਈ ਨਰਮਾ ਬੀਜਦਾ, ਕੋਈ ਮੱਕੀ ਬੀਜਦਾ, ਕੋਈ ਗੁਆਰਾ ਬੀਜਦਾ ਹੈ, ਉਹਨੂੰ ਐਕਸਾਈਜ਼ ਵਾਲੇ ਤੇ ਪੁਲਿਸ ਵਾਲੇ ਨਹੀਂ ਆ ਕੇ ਪੁੱਛ ਸਕਦੇ।
ਹੂੰ ਜੀ।
ਪਰਾਲੀ ਦੇ ਮਾਮਲੇ 'ਚ ਬੇਸ਼ੱਕ ਪੁਲਿਸ ਵਾਲੇ ਆ ਕੇ ਪੁੱਛਣ, ਉਹ ਨਹੀਂ ਪੁੱਛ ਸਕਦੇ। ਪਰ ਜਿੱਥੇ ਪੋਸਤ ਦੀ ਖੇਤੀ ਹੋ ਗਈ, ਉੱਥੇ ਤਾਂ ਪੁਲਿਸ ਔਰ ਐਕਸਾਈਜ਼ ਵਾਲਾ ਮਹਿਕਮਾ ਜਿਹੜਾ ਹੈ ਉਹਦੇ ਬਾਹਰ ਤੇ ਖੜਾ ਰਹੇਗਾ ਹਰ ਵਕਤ।
ਹੂੰ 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 ਜੀ।
ਹੁਣ ਇਹ ਕਿਸਾਨ ਗੁਲਾਮ ਬਣਾਉਣਾ ਚਾਹੁੰਦੇ ਨੇ ਕਿਸਾਨ ਨੂੰ ਵੀ ਪੁਲਿਸ ਤੇ ਤੁਸੀਂ ਐਕਸਾਈਜ਼ ਦੇ ਗੁਲਾਮ ਬਣ ਜਾਓ।
ਹੂੰ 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 ਹੂੰ
ਇਹ ਮੰਦਸੌਰ ਦੇ ਵਿੱਚ ਰਿਕਾਰਡ ਹੈ ਕਿ ਜਿਨ੍ਹਾਂ ਨੇ ਲਾਇਸੈਂਸ ਬਣਾਏ ਉਹਨਾਂ ਚੋਂ ਅੱਧਿਆਂ ਤੋਂ ਵੱਧ ਲਾਇਸੈਂਸ ਛੱਡ ਕੇ ਰੀਨਿਊ ਹੀ ਨਹੀਂ ਕਰਾਏ। ਸਭ ਤੋਂ ਜ਼ਿਆਦਾ ਖੁਦਕੁਸ਼ੀਆਂ ਹੋਈਆਂ ਕਿਉਂਕਿ ਜਦੋਂ ਪੋਸਤ ਘਟਦਾ ਹੈ, ਉਹ ਕਹਿੰਦੇ ਜੀ ਇੰਨੇ ਕਿੱਲੋ ਨਿਕਲਣਾ ਚਾਹੀਦਾ ਵਿੱਚੋਂ, ਉਹਨਾਂ ਨਿਕਲਦਾ ਨਹੀਂ
ਹੂੰ ਅੱਛਾ ਜੀ। ਹੂੰ ਹੂੰ
ਤੇ ਫਿਰ ਉਹਨੂੰ ਫੜ ਕੇ ਅੰਦਰ ਕਰਦੇ ਨੇ।
ਇਹਦੀ ਕੋਈ ਸਰਕਾਰ ਵੱਲੋਂ ਘੱਟੋ ਘੱਟ ਕੀਮਤ ਹੋਏਗੀ ਨਾ ਜੀ, ਕਈ ਵਾਰੀ ਐ ਹੁੰਦਾ ਵੀ ਅਗਲਾ ਬਲੈਕ 'ਚ ਵੇਚ ਦਿੰਦਾ।
ਤੇ ਇਹ ਸਰਕਾਰ ਆਪ ਹੀ ਖਰੀਦਦੀ ਹੈ, ਸਰਕਾਰ ਹੀ ਖਰੀਦਦੀ ਹੈ, ਕੀਮਤ ਨਹੀਂ ਹੈ, ਬਾਜ਼ਾਰ 'ਚ ਨਹੀਂ ਵਿਕਣੀ,
ਅੱਛਾ ਜੀ। ਹੂੰ ਹੂੰ ਜੀ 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 ਓਕੇ।
ਉਹ ਸਰਕਾਰ ਦੇ ਐਕਸਾਈਜ਼ ਮਹਿਕਮੇ ਨੇ ਖਰੀਦਣੀ ਹੈ।
ਹੂੰ, ਕਹਿੰਦਾ ਭਾਵ ਕਿ ਰਾਜਸਥਾਨ, ਮੱਧ ਪ੍ਰਦੇਸ਼ ਇਹਨਾਂ ਦੇ ਵਿੱਚ ਵਿਕਰੀ ਲਈ ਖੁੱਲ੍ਹਾ।
ਹਾਂ ਹਾਂ, ਉਹਨਾਂ ਦੀ ਤੈਅਸ਼ੁਦਾ ਕੀਮਤ ਹੈ, ਬਾਜ਼ਾਰ 'ਚ ਨਹੀਂ ਵਿਕਣੀ।
ਜੀ ਜੀ। ਹੂੰ ਜੀ ਜੀ।
ਇੰਨਾ ਫਰਕ ਪਾਇਆ ਸੀ ਕਿ ਜਿਹੜੀ ਉਹਦੇ ਭੁੱਕੀ ਹੈ ਉਹਨੂੰ ਇਜਾਜ਼ਤ ਦਿੱਤੀ ਸੀ ਵੀ ਤੁਸੀਂ ਵੇਚੀ ਜਾਓ।
ਹੂੰ ਜੀ ਜੀ। ਠੀਕ ਹੈ।
ਕਿਸਾਨ ਉਹ ਭੁੱਕੀ ਨੂੰ ਵੇਚ ਸਕਦਾ ਆਪਦੇ ਲੈਵਲ ਤੇ ਉਦਾਂ ਹੀ ਖੁੱਲੇ ਬਾਜ਼ਾਰ 'ਚ।
ਹੂੰ
ਉਹ ਭੁੱਕੀ ਅੱਛੇ ਰਾਜਸਥਾਨ 'ਚ ਆਮ ਹੀ ਵਿਕਦੀ ਸੀ। ਆ ਪਿੱਛੇ ਲੋਕਾਂ ਨੇ ਹਾਸੇ 'ਚ ਕਿਹਾ, ਕਹਿੰਦੇ ਜੀ ਬਾਦਲ ਸਾਹਿਬ ਨੇ ਕਹਿਤਾ ਸੀ ਵੀ ਜੇ ਰਾਜਸਥਾਨ ਵੱਲੋਂ ਕੋਈ ਬੱਸ 'ਚ ਆਉਂਦਾ ਹੋਇਆ ਅੱਧਾ ਕਿੱਲੋ ਭੁੱਕੀ ਲੈ ਰਿਹਾ, ਉਹਨੂੰ ਕੁਛ ਕਿਹਾ ਨਾ ਕਰੋ।
ਹੂੰ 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 ਹੂੰ
ਫਿਰ ਆਹ ਤੀਹ ਕੁ ਸਾਲ ਪੁਰਾਣੀ ਗੱਲ ਹੈ, ਪੈਂਤੀ ਸਾਲ ਪੁਰਾਣੀ, ਉੱਥੇ ਨਕੋਦਰ ਦੇ ਏਰੀਏ 'ਚ, ਜਲੰਧਰ ਦੇ ਏਰੀਏ 'ਚ ਜਦ ਭੁੱਕੀ ਦਾ ਟਰੱਕ ਆਉਣਾ ਤੇ ਲੋਕਾਂ ਨੇ ਕਹਿਣਾ ਜਹਾਜ਼ ਉਤਰ ਆਇਆ ਵੀ ਆ ਜਾਓ, ਉਹਨੂੰ ਜਹਾਜ਼ ਉਤਰਨਾ ਕਹਿੰਦੇ।
ਹੂੰ ਜੀ ਜੀ ਬਿਲਕੁਲ। ਹੂੰ
ਤੇ ਭੁੱਕੀ ਇਸ ਤਰ੍ਹਾਂ ਵਿਕਦੀ ਸੀ। ਕਈ ਸਾਡੇ ਬੁੱਧੀਜੀਵੀ, ਖੇਤੀਬਾੜੀ ਦੇ ਬੁੱਧੀਜੀਵੀ ਕਹਿੰਦੇ ਜੀ ਭੁੱਕੀ ਤਾਂ ਆਮ ਹੀ ਖਾਂਦੇ ਸੀ ਅਸੀਂ, ਤਾਂ ਇੰਨੀ ਇੰਨੀ ਉਮਰ ਹੋ ਗਈ, ਉਹਨਾਂ ਦੀ ਆਪਦੀ ਉਮਰ ਬਥੇਰੀ ਹੈ। ਫੀਮ ਨਾਲ ਉਮਰ ਨਹੀਂ ਵਧੀ ਹੋਈ। ਉਹ ਜਿਹੜੇ ਨਹੀਂ ਖਾਂਦੇ ਉਹ ਵੀ ਇੱਕ ਸੌ ਦਸ ਦਸ ਸਾਲ ਜੀਏ ਨੇ, ਔਰ ਜਿਹੜੇ ਖਾਂਦੇ ਨੇ ਉਹ ਪੰਜਾਹ ਪੰਜਾਹ ਪੱਚੀ ਪੱਚੀ ਸਾਲ ਤੇ ਵੀ ਮਰੇ ਨੇ।
ਹੂੰ
ਸੋ ਇਸ ਕਰਕੇ ਕੋਈ ਆਪਣੇ ਆਪ 'ਚ ਸਾਇੰਟੀਫਿਕ ਨਹੀਂ ਵੀ ਫਲਾਣਾ, ਇਹ ਤਾਂ ਉਹ ਗੱਲ ਹੋ ਗਈ ਫਲਾਣੇ ਦੇ ਘਰ ਦੇ ਅੱਗੇ ਬਿੱਲੀ ਬੈਠੀ ਸੀ ਤੇ ਜਿਹਦੇ ਘਰ ਦੇ ਅੱਗੇ ਬਿੱਲੀ ਬੈਠੀ ਉਸੇ ਦਾ ਘਰ ਹੈ, ਇਹੀ ਜਿਹੀ ਗੱਲ ਹੈ ਇਹ।
ਹੂੰ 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 ਹੂੰ
ਇਹ ਕੋਈ ਵਿਗਿਆਨਕ ਤਰੀਕਾ ਨਹੀਂ ਹੈ ਵੀ ਫਲਾਣਾ ਬੰਦਾ ਕਿਉਂਕਿ ਫੀਮ ਖਾਂਦਾ ਤਾਂ ਬਚ ਗਿਆ, ਫਲਾਣਾ ਨਹੀਂ ਖਾਂਦਾ ਸੀ ਤਾਂ ਬਚ ਗਿਆ। ਇਹ ਸਟੈਟਿਸਟੀਕਲ ਜਿਹੜੇ ਅੰਕੜਿਆਂ ਦੇ ਹਿਸਾਬ ਨਾਲ ਹੁੰਦਾ। ਸੋ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਿਆ ਵੀ ਜਿਹੜੀ ਅੱਜ ਖੇਤੀ ਕਿਸਾਨ ਆਪਦੀ ਖੇਤੀ ਕਰਨ 'ਚ ਆਜ਼ਾਦ ਹੈ, ਉਹਨੂੰ ਆ ਕੇ ਕੋਈ ਪੁੱਛ ਨਹੀਂ ਸਕਦਾ ਤੇਰੀਆਂ ਭਿੰਡੀਆਂ ਘੱਟ ਕਿਉਂ ਨਿਕਲੀਆਂ ਨੇ ਜਾਂ ਵੱਧ ਕਿਉਂ ਨਿਕਲੀਆਂ, ਟਿੰਡੇ ਘੱਟ ਕਿਉਂ ਨਿਕਲੇ, ਵੱਧ ਕਿਉਂ ਨਿਕਲੇ ਨੇ, ਜੇ ਤੇਰਾ ਕਿੰਨੂਆਂ ਦਾ ਬਾਗ ਤਾਂ ਕਿੰਨੂ ਘੱਟ ਵੱਧ ਕਿਉਂ ਨਿਕਲੇ ਨੇ, ਤੇ ਜਾਂ ਤੇਰਾ ਕਿੰਨੂ ਦਾ ਬੂਟਾ ਇੱਧਰ ਤੋਂ ਇੱਧਰ ਕਿਉਂ ਹੋ ਗਿਆ, ਤੇਰੇ ਕਣਕ ਦਾ ਡਾਲ ਇੱਧਰ, ਇਹ ਉਹ ਪੁੱਛ ਨਹੀਂ ਸਕਦਾ ਉਹਨੂੰ।
ਹੂੰ ਹੂੰ ਜੀ। ਹੂੰ। ਹੂੰ ਹੂੰ
ਜਿੱਥੇ ਪੋਸਤ ਦੀ ਖੇਤੀ ਇਜਾਜ਼ਤ ਦੇਣਗੇ ਉਦੋਂ ਸਾਰਾ ਕੁਝ ਉਹਦੇ ਉੱਤੇ ਸ਼ਿਕੰਜਾ ਕੱਸਿਆ ਜਾਊਗਾ। ਹੁਣ ਤੁਸੀਂ ਜੇਲ੍ਹ 'ਚ ਜਾਣਾ ਚਾਹੁੰਦੇ ਹੋ ਤੇ ਤੁਹਾਡੀ ਮਰਜ਼ੀ, ਅੱਠ ਸੋਨਾ ਜਿਹੜਾ ਕੰਨਾਂ ਨੂੰ ਖਾਵੇ।
ਹੂੰ ਹੂੰ ਹੂੰ। ਹੂੰ ਹੂੰ ਜੀ।
ਦੂਜਾ ਦੂਜਾ ਇਹ ਹੈ, ਹੁਣ ਤੁਹਾਡੀ ਕਣਕ ਘੱਟ ਨਿਕਲੀ ਵੱਧ ਨਿਕਲੀ, ਤੁਹਾਨੂੰ ਉਹਦੇ ਪੈਸੇ ਓਨੇ ਮਿਲ ਜਾਣਗੇ।
ਹੂੰ। ਹੂੰ।
ਵੱਧ ਤੋਂ ਵੱਧ ਤੁਸੀਂ ਕਹੋਗੇ ਐਤਕੀ ਜੀ ਫਸਲ ਮਾਰੀ ਗਈ, ਸਾਨੂੰ ਸਮਾਂ ਉਹ ਦਿਓ, ਥੋੜਾ ਬੋਨਸ ਦਿਓ।
ਹੂੰ ਹੂੰ ਹੂੰ।
ਉਹਦੇ 'ਚ ਕੋਈ ਬੋਨਸ ਨਹੀਂ, ਉਹ ਜਿੰਨੀ ਫਸਲ ਨਿਕਲਣੀ ਹੈ ਉਨੀ ਨਿਕਲਣੀ ਜ਼ਰੂਰੀ ਹੈ, ਜੇ ਨਹੀਂ ਨਿਕਲੀ ਬਾਜ਼ਾਰ 'ਚੋਂ ਦੋ ਨੰਬਰ 'ਚ ਲੈ ਕੇ ਪਾਓ,
ਹੂੰ ਜੀ ਜੀ ਜੀ।
ਉਹਦੇ ਨਾਲ ਉਹਦੀ ਜ਼ਮੀਨ ਗਹਿਣੇ ਟਿਕਦੀ ਹੈ।
ਹੂੰ।
ਤੂੰ ਵੀ ਜ਼ਿਆਦਾ ਮਾਰੇ ਗਏ ਨੇ ਕਿਸਾਨ ਦੇ, ਉਸੇ ਮੰਦਸੌਰ ਦੇ ਸੁਸਾਈਡ ਦੀ ਬੜੀ ਵੱਡੀ ਕਹਾਣੀ ਹੈ, ਵੱਡੀਆਂ ਰਿਪੋਰਟਾਂ ਨੇ ਉੱਤੇ।
ਹੂੰ ਹੂੰ।
ਠੀਕ ਹੋ ਗਿਆ। ਸੋ ਇੱਕ ਤਾਂ ਇਹ ਪੱਖ ਹੈ। ਹੁਣ ਦੂਜਾ ਪੱਖ ਜਦ ਅਸੀਂ ਲੈਂਦੇ ਹਾਂ, ਇਹ ਕਹਿਣਾ ਵੀ ਇਹਨਾਂ ਨਸ਼ਿਆਂ ਨਾਲ ਕੋਈ ਮਰਦਾ ਨਹੀਂ, ਇਹਦੇ ਉੱਤੇ ਮੈਂ ਬੜੇ ਰਿਕਾਰਡ ਦੁਨੀਆ ਦੇ ਕੱਢ ਕੇ ਦਿਖਾਏ ਨੇ ਵੀ ਕਿਵੇਂ ਇਹਨਾਂ ਨਸ਼ਿਆਂ ਨਾਲ ਵੀ ਕਿਵੇਂ ਮਰਦੇ ਨੇ ਲੋਕ। ਤੀਜੀ ਗੱਲ ਵੀ ਜੇ ਤੁਸੀਂ ਖੁੱਲ੍ਹਾ ਕਰ ਦੋਗੇ ਸ਼ਾਇਦ ਲੋਕ ਦੂਜੇ ਨਸ਼ੇ ਲੈਣੋਂ ਹਟ ਜਾਣਗੇ। ਉਹਦੇ ਕੁਛ ਦੋ ਤਿੰਨ ਤਜਰਬੇ।
ਹੂੰ।
ਇੱਕ ਤਾਂ ਆਪਣੇ ਤਾਂ ਸੁੱਖਾ ਆਮ ਹੀ ਖੁੱਲ੍ਹਾ, ਤੁਹਾਨੂੰ ਪਤਾ ਹੀ ਹੈ Punjab 'ਚ ਨਹੀਂ ਰੋਕਦਾ, ਇੱਥੇ ਤਾਂ ਗੁਰਦੁਆਰਿਆਂ 'ਚ ਆਮ ਹੀ ਸਸਦਾਈ ਕਹਿ ਕੇ ਫੜਾ ਰਹੇ ਨੇ।
ਹੂੰ ਹੂੰ ਜੀ। ਹੂੰ।
ਬਾਹਰਲੇ ਮੁਲਕਾਂ ਨੇ ਸੁੱਖਾ ਖੁੱਲ੍ਹਾ ਕਰਿਆ, ਸੁੱਖਾ ਖੁੱਲ੍ਹਾ ਕਰਨ ਨਾਲ ਸੁੱਖੇ ਦੇ ਵੀ ਜ਼ਿਆਦਾ ਅਮਲੀ ਹੋ ਗਏ ਤੇ ਦੂਜੇ ਅਮਲੀ ਵੀ ਵੱਧ ਗਏ।
ਹੂੰ ਅੱਛਾ ਜੀ ਜੀ ਜੀ।
ਉੱਥੇ ਸੁੱਖੇ 'ਤੇ ਬੈਨ ਸੀ, ਭੰਗ ਜਿਹਨੂੰ ਕਹਿੰਦੇ ਆ, ਤੇ ਇੱਥੇ ਸੁੱਖੇ 'ਤੇ ਕੋਈ ਬੈਨ ਨਹੀਂ, ਸੁੱਖਾ ਤਾਂ ਆਮ ਮਿਲਦਾ ਨਾ, ਜੇ ਸੁੱਖਾ ਆਮ ਮਿਲਦਾ ਫਿਰ ਫੀਮ ਖਾਣ ਦੀ ਕੀ ਲੋੜ ਹੈ?
ਹੂੰ ਹੂੰ। ਹੂੰ ਜੀ ਜੀ ਬਿਲਕੁਲ।
ਤੰਬਾਕੂ ਤਾਂ ਆਮ ਮਿਲਦਾ ਨਾ, ਸ਼ਰਾਬ ਤਾਂ ਆਮ ਮਿਲਦੀ ਹੈ ਨਾ, ਕਿਸੇ ਚੀਜ਼ 'ਤੇ ਇਹਨਾਂ ਤੇ ਤਾਂ ਬੈਨ ਨਹੀਂ ਨਾ, ਕੱਲੀ ਫੀਮ ਫੀਮ ਤੇ ਫੀਮੀ ਪਦਾਰਥਾਂ ਦੀ ਬੈਨ ਹੈ ਨਾ।
ਹੂੰ ਹੂੰ ਹੂੰ। ਹੂੰ। ਹੂੰ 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 ਹੂੰ।
ਇਹ ਕਿਉਂ ਹੈ? ਇਸ ਕਰਕੇ ਇਹ ਜਿਹੜੀ ਹੈ ਨਾ, ਕਈ ਵਾਰੀ ਅਸੀਂ ਇੱਕ ਪਾਸਾ ਸੋਚ ਕੇ ਵੀ ਜਿਹਨੇ ਲਾਈ ਗੱਲੀ ਉਹਦੇ ਨਾਲ ਉਹਦੇ ਲੱਗ ਚੱਲੀ, ਅਸੀਂ ਸੁਣੀ ਸੁਣਾਈ ਗੱਲ ਦੇ ਉੱਤੇ ਕਈ ਵਾਰੀ ਵਿਸ਼ਵਾਸ ਕਰਨਾ।
ਹੂੰ।
ਇਹ ਫੀਮ ਦੀ ਖੇਤੀ, ਪੋਸਤ ਦੀ ਖੇਤੀ ਤਾਂ ਬੰਦਿਆਂ ਦਾ ਬੌਧਿਕ ਤੌਰ ਤੇ ਹੁਣ ਇਹ ਚਾਹੁੰਦੇ ਕਿਉਂ ਨਹੀਂ ਵੀ ਹੋਵੇ, ਹੈਰਨ ਨੂੰ ਵੀ ਇਹ ਮਾੜਾ ਹੋਏਗਾ।
ਹੂੰ।
ਜਿਹੜੇ ਹੈਰਨ ਕਿਉਂਕਿ ਉਹਦਾ ਪੈਸਾ ਬਹੁਤ ਲੱਗ ਜਾਂਦਾ ਹੋ ਰਿਹਾ, ਇਹਦੇ ਵਿੱਚ ਕੀ ਹਰ ਇੱਕ ਬੰਦਾ ਬਣ ਗਿਆ ਫੀਮ 'ਚ।
ਹੂੰ।
ਤੁਸੀਂ ਉਹਦੀ ਲੁੱਟ ਕਰ ਲਈ, ਉਹਦੀ ਜ਼ਮੀਨ ਖੋਹ ਲਈ, ਉਹ ਬੋਲਦਾ ਹੀ ਨਹੀਂ। ਤੁਸੀਂ ਉਹਦੇ ਅੰਦਰ ਗਾਲਾਂ ਕੱਢਤੀਆਂ, ਉਹ ਬੋਲਦਾ ਹੀ ਨਹੀਂ।
ਹੂੰ।
ਤੁਸੀਂ ਉਹਦੀ ਵੈਸੀ ਉਹਨੂੰ ਤਨਖਾਹ ਨਹੀਂ ਦੇ ਰਹੇ, ਬੋਲਦਾ ਹੀ ਨਹੀਂ। ਉਹ ਤੋਂ ਮੁੰਜ ਕੁੱਟ ਕੇ ਦਿਹਾੜੀ ਕਰਾਈ ਜਾਂਦੇ ਹੋ, ਘੱਟ ਪੈਸੇ ਦਿੰਦੇ, ਬੋਲਦਾ ਹੀ ਨਹੀਂ। ਤੁਸੀਂ ਉਹਦੀ ਮਾਂ ਭੈਣ ਦੀ ਬੇਇੱਜ਼ਤੀ ਕਰੀ ਜਾਂਦੇ ਹੋ, ਬੋਲਦਾ ਹੀ ਨਹੀਂ।
ਹੂੰ ਹੂੰ
ਉਹ ਤਾਂ ਉਹ ਤਾਂ ਵਿਚਾਰਾ ਫੀਮ 'ਚ ਹੈ ਬਸ।
ਹੂੰ।
ਸੋ ਅਣਖ ਮਾਰ ਰਹੇ ਨੇ।
ਹੂੰ।
ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਇੱਕ ਦੂਜਾ ਦੂਜਾ ਇਹ ਹੈ ਵੀ ਜਿਹੜੇ ਨਸ਼ਿਆਂ ਬਾਰੇ ਨਸ਼ਿਆਂ ਬਾਰੇ ਗੁਰੂ ਗ੍ਰੰਥ ਸਾਹਿਬ 'ਚ ਬਹੁਤ ਰੋਕ ਲਾਈ ਹੋਈ ਹੈ,
ਹੂੰ ਹੂੰ ਹੂੰ। ਹੂੰ ਜੀ।
ਬਹੁਤ ਕਿਹਾ। ਸ਼ਰਾਬ ਬਾਰੇ ਕਿਹਾ, ਜਿਤ ਪੀਤੇ ਮਤ ਦੂਰ ਹੋਏ, ਬਦਲ ਪਰੇ ਵਿੱਚ ਆਏ, ਐਸਾ ਮਦ ਮੂਲ ਨ ਪੀਚੇ, ਜੇ ਕਾ ਪਾਰ ਵਸਾਏ, ਆਪਣਾ ਪਰਾਇਆ ਨਾ ਪਛਾਨੇ, ਖਸਮੋ ਧੱਕੇ ਖਾਏ।
ਹੂੰ।
ਜਦ ਤੁਸੀਂ ਪਛਾਣ ਹੀ ਨਹੀਂ ਰਹਿੰਦੀ।
ਜੀ ਜੀ।
ਸੋ ਇਸ ਕਰਕੇ ਇਸ ਨੂੰ ਅਫੀਮ ਦੀ ਖੇਤੀ ਦੀ ਮੰਗ ਬੜੇ ਖੁਸ਼ ਹੋ ਕੇ ਕਰਦੇ ਨੇ। ਕਈ ਮੈਨੂੰ ਫੋਨ ਕਰਨਗੇ, ਉਹ ਡਾਕਟਰ ਸਾਹਿਬ ਤੁਹਾਨੂੰ ਕੀ ਇਤਰਾਜ਼ ਆਇਆ, ਕਰ ਲੈਣ ਦਿਓ ਲੋਕਾਂ ਨੂੰ ਖੇਤੀ।
ਹੂੰ।
ਜਿਹੜੀ ਗੱਲ ਬੁਰੀ ਲੱਗਦੀ ਆ ਉਹ ਸਾਡਾ ਸਾਡੇ ਤੇ ਡਿਊਟੀ ਇਹ ਹੈ ਵੀ ਅਸੀਂ ਕਹੀਏ, ਅਸੀਂ ਕਿਹੜਾ ਕੁਛ ਕਿਸੇ ਤੋਂ ਲੈਣਾ ਹੁੰਦਾ।
ਹੂੰ।
ਜੇ ਅਸੀਂ ਅੱਜ ਚੁੱਪ ਰਹਿੰਦੇ ਹਾਂ ਇਸ ਗੱਲ ਤੋਂ ਕਿ ਭਿੰਡਰ ਸਾਹਿਬ ਮੇਰੇ ਨਾਲ ਨਾਰਾਜ਼ ਨਾ ਹੋ ਜਾਣ, ਸਰਕਾਰ ਨਾਰਾਜ਼ ਨਾ ਹੋ ਜੇ, ਕੋਈ ਮੈਨੂੰ ਧਮਕੀ ਨਾ ਦੇ ਦੇ ਵੀ ਤੇਰਾ ਗਲ ਲਾਹ ਦੂੰਗਾ, ਤੇ ਫਿਰ ਇਹਦਾ ਮਤਲਬ ਮੈਂ ਅੰਦਰੋਂ ਕਾਣਾ।
ਹੂੰ ਹੂੰ ਹੂੰ। ਹੂੰ ਹੂੰ। ਹੂੰ ਜੀ ਜੀ।
ਇਹ ਸਾਡੀ ਡਿਊਟੀ ਹੈ ਕਿ ਅਸੀਂ ਸਮਾਜ ਕਹੀਏ ਵੀ ਭਾਈ ਹੋਕਾ ਦੇਣਾ, ਕੋਈ ਸੁਣੇ ਨਾ ਸੁਣੇ, ਅਸੀਂ ਚੌਕੀਦਾਰ ਹਾਂ, ਸਾਡੀ ਡਿਊਟੀ ਹੈ ਅਸੀਂ ਹੋਕਾ ਦਈਏ ਵੀ ਆਹ ਗੱਲ ਗਲਤ ਹੈ ਸਾਡੇ ਹਿਸਾਬ ਨਾਲ, ਹਾਂ ਦੇ ਆਧਾਰ ਤੇ ਦਈਏ, ਐ ਨਹੀਂ ਵੀ ਜਿਹਨੂੰ ਮਰਜ਼ੀ ਜੋ ਮਰਜ਼ੀ ਕਹੀਏ।
ਹੂੰ। ਹੂੰ ਹੂੰ।
ਸੋ ਇਸ ਕਰਕੇ ਪੋਸਤ ਦੀ ਖੇਤੀ ਛੋਟੀ ਸੋਚ ਚੋਂ ਆ ਰਹੀ ਹੈ, ਹੱਲ ਤੁਹਾਡੇ ਕੋਲ ਹੈ ਨਹੀਂ।
ਹੂੰ ਹੂੰ। ਹੂੰ।
ਇਹ ਉਹੋ ਜਿਹਾ ਹੱਲ ਹੈ ਵੀ ਕਹਿੰਦੇ ਜੀ ਸਾਡੇ ਹੋਇਆ, ਮੈਂ ਰੋਕਿਆ ਇਸ ਗੱਲ ਨੂੰ, ਕਹਿੰਦੇ ਜੀ ਡਾਕਟਰ ਨਾ ਪ੍ਰੈਕਟਿਸ ਕਰੀ ਜਾਂਦੇ ਨੇ, ਇਹਨਾਂ ਨੂੰ ਪ੍ਰੈਕਟਿਸ ਦੀ ਇਜਾਜ਼ਤ ਦੇ ਦਿਓ।
ਹੂੰ ਹੂੰ। ਹੂੰ ਹੂੰ ਜੀ।
ਮੈਂ ਸਾਡੀ ਜਥੇਬੰਦੀ ਦਾ ਜਨਰਲ ਸੈਕਟਰੀ ਸੀ।
ਹੂੰ।
ਮੈਂ ਜੀ ਇਹ ਜੇ ਕਰਦੇ ਨੇ ਉਹਨਾਂ ਨੂੰ ਤੁਸੀਂ ਸਜ਼ਾ ਦਿਓ, ਇਜਾਜ਼ਤ ਦੇਣ ਦਾ ਕੀ ਮਤਲਬ ਹੈ?
ਹੂੰ ਜੀ।
ਨਹੀਂ ਨਹੀਂ ਉਹ ਆਏ ਆ ਫਲਾਣਾ ਤੇ ਆਹ ਹੈ। ਮੈਂ ਕਿਹਾ ਤੁਸੀਂ ਆਪਣੀ ਨਾਕਾਮਯਾਬੀ ਲੁਕਾਉਣਾ ਚਾਹੁੰਦੇ ਹੋ, ਇਹਦਾ ਮਤਲਬ ਤੁਸੀਂ ਹੱਟੀ ਖੁਲਾਉਣਾ ਚਾਹੁੰਦੇ ਹੋ ਆਪ ਹੀ, ਵੀ ਨਾਲੇ ਸਰਕਾਰੀ ਤਨਖਾਹ ਲਈ ਜਾ, ਨਾਲੇ ਹੱਟੀ ਖੋਲ ਦੱਬ ਕੇ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਤੁਸੀਂ ਜਿਹੜਾ ਕੰਮ ਰੋਕਣਾ ਉਹਦੀ ਬਜਾਏ ਮੈਂ ਕਿਹਾ ਤੁਸੀਂ ਆਪ ਹੀ ਕਹਿੰਦੇ ਹੋ ਵੀ ਇਹ ਚੋਰ ਆ, ਚੋਰ ਆ ਰਿਹਾ ਹੈ, ਕਿਉਂਕਿ ਇਸ ਕਰਕੇ ਕੋਰਟ ਢਾਹ ਹੀ ਦਿਓ, ਜਿੰਦਾ ਲਾਓ ਹੀ ਨਾ।
ਹੂੰ।
ਜਿੰਦਾ ਲੱਗਿਆ ਕੋਈ ਤਾਂ ਚੋਰ ਦੀ ਗਿਣਤੀ ਘਟੂਗੀ, ਤੁਸੀਂ ਕਹਿੰਦੇ ਜਿੰਦੇ ਤੋੜ ਦਿਓ, ਕੋਰਟ ਹੀ ਢਾਹ ਦਿਓ,
ਹੂੰ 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 ਹੂੰ।
ਤੁਹਾਡੀ ਸਿਆਣਪ ਹੈ। ਸੋ ਜਿਹੜੇ ਬੰਦੇ ਇਹ ਕਹਿੰਦੇ ਨੇ ਵੀ ਅਫੀਮ ਦੀ ਖੇਤੀ ਦੇ ਨਾਲ ਆਹ ਹੋ ਜੂ, ਆਹ ਹੋ ਜੂ, ਉਹ ਤਾਂ ਇਹੋ ਜਿਹਾ ਵੀ ਫਿਰ ਰਿਸ਼ਵਤ ਲਾਓ ਕਰ ਦਿਓ ਦਫ਼ਤਰਾਂ 'ਚ, ਉੱਥੇ ਵੀ ਤਾਂ ਹੀ ਹੈ।
ਜੀ। ਹੂੰ।
ਸੋ ਇਹ ਹੱਲ ਨਹੀਂ ਹੈਗੇ,
ਹੂੰ ਜੀ ਬਿਲਕੁਲ।
ਹੱਲ ਹੁੰਦੇ ਨੇ ਜਿਹੜਾ ਉਹਦੀ ਸਮੱਸਿਆ ਉਹਦੀ ਜੜ ਫੜਨੀ, ਉਹਦੇ ਵਾਸਤੇ ਬਾਬੇ ਨੇ ਕਿਹਾ
ਹੂੰ।
ਵੈਦਾ ਵੈ ਸੋ ਵੈ ਤੂੰ ਪਹਿਲਾਂ ਰੋਗ ਪਛਾਣ, ਐਸਾ ਦਾਰੂ ਲੋੜਦਾ ਜਿਤ ਵੰਝੇ ਰੋਗਾਂ ਕਾਨ, ਜਿਹਨਾਂ ਸਾਰੇ ਰੋਗ ਦੂਰ ਹੋਣ। ਰੋਗ ਕੀ ਨੇ? ਅਰਥਚਾਰਾ ਮਾੜਾ ਕਿਸਾਨ ਦਾ।
ਹੂੰ।
ਰੋਗ ਕੀ ਹੈ? ਹਸਪਤਾਲ 'ਚ ਦਵਾਈ ਵੇਲੇ ਅਫੀਮ ਮਿਲਦੀ ਨਹੀਂ ਜਿੱਥੇ ਲੋੜ ਹੈ।
ਹੂੰ।
ਉਹ ਰੋਗ ਕੀ ਹੈ? ਹੈਰੋਇਨ ਹੋਰ ਨਸ਼ਿਆਂ ਦਾ ਪ੍ਰਕੋਪ ਹੈ, ਜਿਹਨਾਂ ਨਾਲ ਹੈਪੇਟਾਈਟਸ ਬੀ, ਕੈਂਸਰ, ਹੋਰ ਬੜਾ ਕੁਝ ਹੋ ਰਿਹਾ। ਉਹ ਰੋਗ ਕੀ ਹੈ? ਲੋਕਾਂ ਦਾ ਅਰਥਚਾਰਾ ਜਿਹੜਾ, ਜਿਹੜੀ ਮਾੜੀ ਮੋਟੀ ਜ਼ਮੀਨ ਉਹ ਗਹਿਣੇ ਟਿਕ ਰਹੀ ਹੈ, ਨੌਜਵਾਨੀ ਸਾਡੀ ਮਰ ਰਹੀ ਹੈ ਨਸ਼ਿਆਂ ਦੇ ਨਾਲ। ਇਹ ਰੋਗ ਹੈ, ਇਹਦਾ ਹੱਲ ਅਫੀਮ ਨਹੀਂ ਹੈ,
ਹੂੰ ਜੀ।
ਇਹਦੇ ਹੱਲ ਹੋਰ ਨਹੀਂ। ਇਹਦਾ ਹੱਲ ਜਾਇਦਾਦ ਜ਼ਬਤ ਕਰਨਾ ਵੀ ਨਹੀਂ ਹੈ, ਇਹਦਾ ਹੱਲ ਐਨਡੀਪੀਐਸ ਐਕਟ ਵੀ ਨਹੀਂ ਹੈ, ਇਹ ਸਾਰਿਆਂ ਨੇ ਕਰਕੇ ਦੇਖ ਲਈ।
ਹੂੰ।
ਇਹਦਾ ਹੱਲ ਜੇਲ੍ਹਾਂ ਭਰਨੀਆਂ ਵੀ ਨਹੀਂ ਹੈਗੀਆਂ।
ਹੂੰ ਹੂੰ ਹੂੰ।
Bhagwant Mann ਕਹਿੰਦੇ ਨੇ ਵੀ ਅਸੀਂ ਤਾਂ ਬਾਈ ਤੇਈ ਹਜ਼ਾਰ ਬੰਦਾ ਅੰਦਰ ਕਰਤਾ, ਬਾਈ ਤੇਈ ਹਜ਼ਾਰ ਬੰਦਾ ਅੰਦਰ ਕਰ, ਸਤਾਈ ਹਜ਼ਾਰ ਦੀ ਅਠਾਈ ਹਜ਼ਾਰ ਦਾ ਟੋਟਲ ਕਪੈਸਿਟੀ ਛੱਤੀ ਜੇਲ੍ਹਾਂ ਦੀ ਇਹਨਾਂ ਦੀ, ਤੇ ਉਹ ਸਤਾਈ ਅਠਾਈ ਹਜ਼ਾਰ ਦੀ ਕਪੈਸਿਟੀ ਚੋਂ ਬਾਈ ਹਜ਼ਾਰ ਤਾਂ ਅਫੀਮ ਵਾਲੇ ਨਸ਼ਿਆਂ ਵਾਲੀ ਨੇ, ਤੇ ਫਿਰ ਤੁਸੀਂ ਕੰਮ ਕੀ ਕਰਦੇ, ਸਮਾਜ ਨੂੰ ਕਿੱਥੇ ਕਿੱਧਰ ਲੈ ਕੇ ਜਾ ਰਹੇ ਹੋ?
ਹੂੰ। ਹੂੰ। ਹੂੰ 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 ਜੀ ਜੀ।
ਸੋ ਇਹ ਛੋਟੀ ਸੋਚ ਦੀਆਂ ਗੱਲਾਂ ਨੇ। ਇਹਦੀ ਵਿਸ਼ਾਲ ਸੋਚ ਇਹ ਹੈ ਕਿ ਸਮਾਜ ਨੂੰ ਇੱਕ ਨਰੋਆ ਸਮਾਜ ਬਣਾਉਣ ਦੀ ਲੋੜ ਹੈ।
ਹੂੰ।
ਭਿੰਡਰ ਸਾਹਿਬ, ਨਰੋਏ ਸਮਾਜ ਵਾਸਤੇ ਨਸ਼ਿਆਂ ਦੀ ਲੋੜ ਨਹੀਂ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਹੂੰ, ਬਿਲਕੁਲ ਬਿਲਕੁਲ, ਉਸ ਨਾਮ ਦਾ ਜੀ।
ਬੰਦਿਆਂ ਨੂੰ ਮੈਂ ਇੱਥੇ ਇੱਕ ਲਾਸਟ ਗੱਲ ਕਹਿ ਕੇ ਇਸ ਟੌਪਿਕ ਨੂੰ ਮੈਂ ਖਤਮ ਕਰਨ ਲੱਗਿਆ। ਇੱਥੇ ਇੱਕ ਸਕੂਲ 'ਚ ਮੈਨੂੰ ਪਿਛਲੇ ਇੱਕ ਮਹੀਨੇ ਪਹਿਲਾਂ ਦੀ ਗੱਲ ਹੈ, ਕਿਸੇ ਨੇ ਕਿਹਾ ਜੀ ਨਸ਼ਿਆਂ ਤੇ ਲੈਕਚਰ ਦੇਣਾ, ਹਾਈ ਸਕੂਲ ਆ Punjab ਸਰਕਾਰ ਦਾ, ਚੰਡੀਗੜ੍ਹ ਦੇ ਜਮਾਂ ਹੀ ਨਾਲ ਹੈ ਜੱਟ 'ਚ।
ਹੂੰ ਹੂੰ।
ਮੈਂ ਕਿਹਾ ਚਲੋ ਕੋਈ ਨਹੀਂ ਦੇ ਦਿੰਦੇ ਹਾਂ। ਮੈਂ ਗਿਆ, ਮੈਂ ਉਹਨਾਂ ਨੂੰ ਕੁਛ ਨਹੀਂ ਕਿਹਾ। ਆਮ ਲੈਕਚਰ ਨੇ ਵੀ ਨਸ਼ੇ ਮਾੜੇ ਹੁੰਦੇ ਨੇ, ਐਂ ਹੁੰਦਾ ਫਲਾਣਾ ਹੁੰਦਾ, ਆਹ ਨਹੀਂ ਕਰਨਾ, ਮੈਂ ਕੁਛ ਨਹੀਂ ਕਰਦਾ ਇਹ। ਮੈਂ ਕਿਹਾ ਉਹ ਨੌਵੀਂ ਦਸਵੀਂ ਦੇ ਬੱਚੇ ਸੀਗੇ, ਮੈਂ ਬੱਚਿਓ ਇਹ ਦੱਸੋ ਨਸ਼ੇ ਕਿਹੜੇ ਕਿਹੜੇ ਨੇ? ਆ ਗਿਣਤੇ ਸਾਰੇ ਨੇ, ਹੁਣ ਮੇਰੇ ਤੋਂ ਮੈਨੂੰ ਦੱਸਣ ਦੀ ਕੀ ਲੋੜ ਹੈ।
ਹੂੰ।
ਫਿਰ ਮੈਂ ਪੁੱਛਿਆ ਅੱਛਾ ਦੱਸੋ ਨਸ਼ੇ ਕਰਦੇ ਕਿਉਂ ਨੇ? ਸੱਚੀ ਮੁੱਚੀ ਜਿੰਨਾ ਵੱਡੇ ਤੋਂ ਵੱਡਾ ਡਾਕਟਰ ਕਹਿ ਸਕਦਾ ਵੀ ਨਸ਼ਾ ਕਰਨ ਦਾ ਇਹ ਕਾਰਨ ਹੈ, ਕਿਸੇ ਨੇ ਕੋਈ ਕਿਸੇ ਨੇ ਕੋਈ, ਸਾਰੇ ਗਿਣਤੇ ਉਹਨਾਂ ਨੇ।
ਹੂੰ, ਜੀ ਜੀ।
ਫਿਰ ਮੈਂ ਉੱਥੋਂ ਗੱਲ ਕੱਢੀ ਵੀ ਇਹ ਕਰਦੇ ਕਿਉਂ, ਤੁਸੀਂ ਦੱਸਤਾ ਵੀ ਇਹਨਾਂ ਇਹਨਾਂ ਗੱਲਾਂ ਕਰਕੇ ਕਰਦੇ ਹੋ, ਤਾਂ ਕਿ ਕੋਈ ਨਾਲ ਦੇ ਨੇ ਕਹਿਤਾ, ਕੋਈ ਐ ਖੁਸ਼ ਹੋਣਾ, ਕੋਈ ਵੱਡੀ ਆਪਦੀ ਮੱਲ ਮਾਰਨੀ ਹੈ। ਜੇ ਆਪਾਂ ਨੂੰ ਇਹ ਤਸੱਲੀ ਕਿਸੇ ਹੋਰ ਕੰਮ ਚੋਂ ਮਿਲੇ, ਫਿਰ ਆਪਾਂ ਨਸ਼ਾ ਕਿਉਂ ਲਵਾਂਗੇ ਬਈ?
ਹੂੰ ਹੂੰ। ਹੂੰ, ਜੀ ਜੀ।
ਹੈਂ, ਕੋਈ ਕਹਿੰਦਾ ਮੈਂ ਫੁੱਲਾਂ ਨੂੰ ਪਾਣੀ ਪਾਉਣਾ, ਕੋਈ ਕਹਿੰਦਾ ਮੈਂ ਬੱਚਿਆਂ ਨੂੰ ਸਵਾਲ ਸਮਝਾ ਦਿੰਦਾ, ਕੋਈ ਕਹਿੰਦਾ ਮਾ- ਮਾਸਟਰ ਜੀ ਦੀ ਕੁਰਸੀ ਬਾਕੀ ਬੈਂਚ ਬੈਂਚ ਲਿਆ ਕੇ ਰੱਖ ਦਿੰਦਾ, ਕੋਈ ਕਹਿੰਦਾ ਮੈਂ ਸਕੂਲ ਦੀ ਸਫਾਈ ਰੱਖਦਾ, ਕੋਈ ਕਹਿੰਦਾ ਮੈਂ ਬਜ਼ੁਰਗਾਂ ਨੂੰ ਹਸਪਤਾਲ ਜਾ ਕੇ ਦਵਾਈ ਵੀ ਦਵਾ ਦਿੰਦਾ ਛੁੱਟੀ ਵਾਲੇ ਦਿਨ, ਕੋਈ ਕਹਿੰਦਾ ਵੀ ਮੈਂ ਆਪਦੇ ਮਾਂ-ਬਾਪ ਦੀ ਬੜੀ ਸੇਵਾ ਕਰਦਾ, ਕੋਈ ਕਹਿੰਦਾ ਮੈਂ ਹਰ ਗੁਆਂਢੀ ਦੀ ਵੀ ਮਦਦ ਕਰ ਦਿੰਦਾ।
ਹੂੰ। ਹੂੰ।
ਇਹ ਵੀ ਤਾਂ ਤੁਹਾਡਾ, ਇਹ ਵੀ ਤਾਂ ਤੁਹਾਡਾ ਮਤਲਬ ਆਪਣੀ ਪਰਸਨੈਲਿਟੀ ਵਿਕਾਸ ਕਰਨ ਦਾ,
ਹੂੰ। ਹਾਂ, ਜ਼ਿੰਦਗੀ ਦੇ ਹੋਰ ਬਹੁਤ ਸਾਰੇ ਰਾਹ ਨੇ ਜਿੱਥੋਂ ਆਪਾਂ ਨਸ਼ਾ ਲੈ ਸਕਦੇ ਹਾਂ।
ਹਾਂ, ਇਹ ਤੁਹਾਡੀ ਤਸੱਲੀ ਦਾ ਨਸ਼ਾ ਮਿਲਦਾ।
ਖੈਰ ਹਾਂ।
ਇਸ ਕਰਕੇ ਅਸੀਂ ਸਮਾਜ ਦੇ ਵਿੱਚ ਉਹਨੂੰ ਆਪਦੇ ਭਵਿੱਖ ਦਾ ਨਸ਼ਾ, ਉਹਦੇ ਸੁਪਨਿਆਂ ਦਾ ਨਸ਼ਾ, ਸੁਪਨੇ ਤੂੰ ਸੁਲਤਾਨ ਹੈ, ਧੰਨ ਹੈ ਤੇਰੀ ਜਾਤ, ਵਰਿਆਂ ਦੇ ਵਿਛੜੇ ਆਣ ਮਿਲਾਵੇਂ ਰਾਤ।
ਹੂੰ ਹੂੰ। ਹੂੰ। ਹੂੰ ਹੂੰ।
ਅਸੀਂ ਉਹਨੂੰ ਰਾਤ ਨੂੰ ਦਿਨ ਨੂੰ ਕਦੇ ਮਿਲਾਉਂਦੇ ਹੀ ਨਹੀਂ ਵੀ ਭਾਈ ਸੁਪਨਾ ਤੇਰਾ ਕੀ ਹੈ। ਅਸੀਂ ਸੁਪਨੇ ਮਾਰਤੇ ਲੋਕਾਂ ਦੇ।
ਹੂੰ।
ਜਦ ਅਸੀਂ ਜਵਾਨੀ ਦੇ ਸੁਪਨੇ ਮਾਰਾਂਗੇ ਨਾ, ਫਿਰ ਪੋਸਤ ਬੀਜ ਲਓ, ਫਿਰ ਤੁਸੀਂ ਤੰਬਾਕੂ ਦੇ ਦਿਓ, ਫਿਰ ਤੁਸੀਂ ਜ਼ਹਿਰ ਦੇ ਦਿਓ, ਉਹ ਸੁਪਨੇ ਮਰ ਗਏ। ਸਾਨੂੰ ਸੁਪਨੇ ਜਗਾਉਣ ਦੀ ਲੋੜ ਹੈ।
ਹੂੰ।
ਸੁਪਨਿਆਂ ਦੇ ਸੌਦਾਗਰ ਅਸੀਂ ਬਣੀਏ, ਸਾਡੀ ਯੂਥ ਦੇ ਸੁਪਨੇ ਜਗਾਈਏ, ਉਹਦੇ ਵਿੱਚ ਇੱਕ ਵਿਸ਼ਵਾਸ ਜਗਾਈਏ ਕਿ ਮੈਂ ਚੰਗਾ ਬੰਦਾ ਔਰ ਕੋਈ ਐਸੀ ਗੱਲ ਨਹੀਂ ਜਿਹੜਾ ਮੈਂ ਨਾ ਕਰ ਸਕਾਂ, ਕਿ ਮੇਰੀ ਇੱਜ਼ਤ ਮਾਣ ਵੀ ਹੋਏਗੀ ਸਮਾਜ 'ਚ।
ਹੂੰ।
ਕੋਈ ਖੇਡਾਂ 'ਚ ਹੋਏਗਾ, ਕੋਈ ਨੱਚਣ 'ਚ ਹੋਏਗਾ, ਕੋਈ ਗਾਉਣ 'ਚ ਹੋਏਗਾ, ਕੋਈ ਸੇਵਾ ਕਰਨ 'ਚ ਹੋਏਗਾ, ਕੋਈ ਪੜ੍ਹਨ 'ਚ ਹੋਏਗਾ, ਕੋਈ ਡਾਕਟਰੀ 'ਚ ਹੋਏਗਾ, ਕੋਈ ਇੰਜੀਨੀਅਰਿੰਗ 'ਚ ਹੋਏਗਾ, ਕੋਈ ਮੀਡੀਆ 'ਚ ਹੋਏਗਾ, ਕੋਈ ਕਿਤੇ ਹੋਏਗਾ, ਕੋਈ ਲਿਖਾਰੀ ਹੋਏਗਾ, ਕੋਈ ਕਵੀ ਹੋਏਗਾ। ਹਰ ਪਾਸੇ ਕਿਤੇ ਨਾ ਕਿਤੇ ਹਰ ਬੱਚੇ 'ਚ ਕੋਈ ਗੁਣ ਹੈ।
ਹੂੰ।
ਹਰ ਲੱਕੜ ਦੇ ਵਿੱਚ ਅੱਗ ਹੁੰਦੀ ਹੈ, ਜਿੱਡੀ ਮਰਜ਼ੀ ਮੁੱਠੀ ਹੋਵੇ, ਸਿਰਫ ਉਹਨੂੰ ਚੌਥੀ ਲਾਉਣ ਦੀ ਲੋੜ ਹੈ।
ਹੂੰ, ਜੀ। ਹੂੰ।
ਸਾਡਾ ਦੁਖਾਂਤ ਇਹ ਹੋ ਗਿਆ, ਸਾਨੂੰ ਚੌਥੀ ਲਾਉਣੀ ਨਹੀਂ ਆਉਂਦੀ, ਅਸੀਂ ਕਹਿੰਦਾ ਇਹ ਵਿੰਗੀ ਹੈ।
ਹੂੰ ਹੂੰ। ਹੂੰ।
ਅਸੀਂ ਹੱਲ ਇਸ ਕਰਕੇ ਆਪਾਂ ਆਈਏ।
ਹੂੰ ਹੂੰ, ਜੀ ਜੀ।
ਇਹਦੇ ਵਿੱਚ ਇੱਕ ਲਾਈਨ ਕਹਿ ਕੇ ਮੈਂ ਆਪਦੀ ਗੱਲ ਖਤਮ ਕਰ ਰਿਹਾ।
ਬਿਲਕੁਲ ਡਾਕਟਰ ਸਾਹਿਬ। ਹਾਂਜੀ।
ਜਿਹੜੀਆਂ ਸਰਕਾਰਾਂ ਆਈਆਂ ਸੀ, ਆਉਂਦੀਆਂ ਨੇ, ਇਹ ਆਉਂਦੀਆਂ ਨੇ ਲਾਹਾ ਲੈਣ, ਲੋਕਾਂ ਨੂੰ ਚੰਗਾ ਕੰਮ ਕਰਨ ਦਾ ਲਾਹਾ ਲੈਣ, ਪਰ ਲੱਗਦੀਆਂ ਉਲਟੇ ਕੰਮ ਨੇ।
ਹੂੰ ਹੂੰ।
ਤੇ ਉਹਦੇ ਚ ਬਾਬੇ ਨੇ ਕਿਹਾ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਆਹ ਜਿਹੜੇ ਅਫੀਮ ਦੀ ਖੇਤੀ ਮੁੱਕਦੀ ਚੱਲੀ ਰੈਣ ਵਾਲੀ ਗੱਲ ਕਰ ਰਹੇ ਨੇ, ਇਹ ਕੁਫਕੜਾ ਕੰਮ ਹੈ, ਇਹਦਾ ਕੋਈ ਫਾਇਦਾ ਨਹੀਂ।
ਹੂੰ ਹੂੰ ਹੂੰ, ਬਿਲਕੁਲ ਡਾਕਟਰ ਸਾਹਿਬ, ਜਦੋਂ ਇਹ ਵਿਧਾਨ ਸਭਾ ਦੇ ਸਵਾਲ ਉੱਠਿਆ ਤਾਂ ਸੰਬੰਧਿਤ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਨਹੀਂ, ਇਹ ਨਸ਼ਾ ਹੈ, ਸਾਡਾ ਕੋਈ ਇਰਾਦਾ ਨਹੀਂ, ਸਰਕਾਰ ਨੇ ਸਾਫ਼ ਕਰ ਦਿੱਤੀ ਗੱਲ।
ਨਾ ਕਰ ਦਿੱਤੀ ਵੀ ਕੋਈ ਇਰਾਦਾ ਨਹੀਂ ਪੋਸਤ ਦੀ ਖੇਤੀ ਸੰਬੰਧੀ, ਨਾ ਹੀ ਅਫੀਮ ਦੇ ਠੇਕਿਆਂ ਸੰਬੰਧੀ ਕੋਈ ਇਰਾਦਾ ਸਰਕਾਰ ਰੱਖਦੀ ਹੈ।
ਚੰਗਾ ਕਰ
ਖੈਰ ਡਾਕਟਰ ਸਾਹਿਬ, ਇਹ ਹੁਣ ਆਪਾਂ ਜੇਕਰ ਦੇਖੀਏ।
ਆਹ ਦਰਸ਼ਕਾਂ ਵਾਸਤੇ ਮੈਂ ਦਿਖਾ ਦਿੰਦਾ, ਆਹ ਬੂਟਾ ਹੁੰਦਾ।
ਜੀ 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 ਓਕੇ।
ਆਹ ਡੋਡੇ ਹਰੇ ਹਰੇ ਨੇ ਨਾ ਜਿਹੜੇ, ਇਹਦੇ ਉੱਤੇ ਐਂ ਕੱਟ ਲਾ ਦਿੰਦੇ ਨੇ, ਚਾਰ ਕੱਟ ਲਾ ਕੇ ਉਹਦਾ ਰਸਾ ਜਿਵੇਂ ਕਿੱਕਰ ਦੀ ਗੂੰਦ ਨਿਕਲਦੀ ਆ ਉਹ ਹੁੰਦਾ, ਉਹ ਫੀਮ ਹੁੰਦੀ ਹੈ, ਉਹਨੂੰ ਲਾਹ ਲੈਂਦੇ ਨੇ, ਫਿਰ ਡੋਡਾ ਕੱਟ ਕੇ ਇਹਨੂੰ ਪੀਹ ਲੈਂਦੇ ਨੇ, ਉਹਦੇ ਚੋਂ ਖਸਖਸ ਇੱਕ ਪਾਸੇ ਕੱਢ ਦਿੰਦੇ ਨੇ ਤੇ ਪੀਹਾ ਹੋਇਆ ਡੋਡਾ ਜਿਹੜਾ ਬਾਕੀ ਬਚ ਗਏ ਉਹਨੂੰ ਕੀ ਕਹਿੰਦੇ ਨੇ।
ਹਾਂਜੀ ਹਾਂਜੀ। ਹੂੰ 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 ਜੀ ਜੀ। ਡਾਕਟਰ ਸਾਹਿਬ, ਅਫੀਮ ਦੀ ਲੋਰ ਤੇ ਪਿਣਕ 'ਚ ਕੀ ਫਰਕ ਹੁੰਦਾ? ਇੱਕ ਕਹਿੰਦੇ ਲੋਰ ਆ ਗਈ ਬੰਦੇ ਨੂੰ, ਲੋਰ ਦਿੰਦੀ ਹੈ, ਇੱਕ ਹੁੰਦੀ ਪਿਣਕ ਲੱਗ ਜਾਂਦੀ ਹੈ।
ਉਹ ਫਰਕ ਹੈ ਦੋਵਾਂ 'ਚ, ਮੈਂ ਦੱਸੂੰਗਾ।
ਜੀ।
ਲੋਰ ਤਾਂ ਇਹ ਹੁੰਦੀ ਆ ਵੀ ਉਹਨੂੰ ਫੀਮ ਖਾ ਕੇ ਥੋੜਾ ਜੋਸ਼ ਆ ਜਾਂਦਾ, ਥੋੜਾ ਮਤਲਬ ਕੰਮ ਕਰਨ 'ਚ ਤੁਰ ਪੈਂਦਾ ਉੱਠ ਕੇ, ਇਹਨੂੰ ਲੋਰ ਕਹਿੰਦੇ ਨੇ।
ਹੂੰ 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 ਹੂੰ
ਉਹਦੇ ਵਿੱਚੋਂ ਕਈ ਇੱਧਰ ਉੱਧਰ ਦੀਆਂ ਗੱਲਾਂ ਵੀ ਮਾਰੀ ਜਾਂਦਾ, ਚੁੱਪ ਨਹੀਂ ਕਰਦਾ ਹੈ, ਉਹ ਬੜੀਆਂ ਅਫਲਾਤੂਨੀ ਗੱਲਾਂ ਵੀ ਮਾਰ ਦਿੰਦਾ।
ਹੂੰ ਜੀ। ਹੂੰ
ਇਹ ਤਾਂ ਹੁੰਦੀ ਹੈ ਲੋਰ, ਹੈਂ, ਸੁਣਾਉਣ ਲੱਗ ਜਾਂਦਾ, ਗਾਉਣ ਲੱਗ ਜਾਂਦਾ, ਕੁਛ ਕਰਨ ਲੱਗ ਜਾਂਦਾ।
ਹੂੰ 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 ਹੂੰ
ਜਿਹੜੀ ਪੀਣਕ ਹੁੰਦੀ ਹੈ ਉਹਦੇ 'ਚ ਐਂ ਬਸ ਸੁਸਤ ਹੋ ਕੇ ਬੈਠਾ, ਕੁਛ ਨਹੀਂ, ਉਹਨੂੰ ਪਤਾ ਹੀ ਨਹੀਂ ਕੀ ਹੋ ਰਿਹਾ ਹਾਲ ਨਾਲ।
ਹੂੰ
ਲੋਰ ਦੇ ਵਿੱਚ ਉਹ ਆਪਣੀ ਗੱਲ ਕਰਦਾ, ਇੱਥੇ ਗੱਲ ਵੀ ਨਹੀਂ ਕਰਦਾ, ਬਸ ਜਿੱਥੇ ਬੈਠਾ, ਜਿੱਥੇ ਬੈਠ ਗਿਆ ਉੱਥੇ ਬੈਠਾ, ਕੁਛ ਨਹੀਂ ਹੁੰਦਾ।
ਹੂੰ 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 ਜੀ ਜੀ।
ਇਹਨੂੰ ਪੀਣਕ ਕਹਿੰਦੇ ਨੇ ਵੀ ਇਹਨੂੰ ਤਾਂ ਪੀਣਕ ਲੱਗੀ ਹੋਈ ਹੈ, ਇਹਨੂੰ ਪਤਾ ਹੀ ਨਹੀਂ ਵੀ ਕੀ ਹੋ ਰਿਹਾ ਹਾਲ ਨਾਲ।
ਹੂੰ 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 ਇੱਕ ਹਾਂਜੀ, ਇੱਕ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਵੀ ਕਿ ਮੈਡੀਕਲ ਲਿਹਾਜ਼ ਤੋਂ ਸਰਟੀਫਿਕੇਟ ਬਣੇ ਹਨਾ, ਲਾਇਸੈਂਸ ਦਿੱਤੇ ਗਏ, ਉਹ ਕੀ ਹੁਣ ਲਾਇਸੈਂਸ ਹੈਗੇ ਆ ਜਾਂ ਉਹ ਬੰਦੇ ਹੁਣ ਜਿਹੜੇ ਅਫੀਮ ਵਾਲੇ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਗਏ ਇਸ ਸੰਸਾਰ ਦੇ ਵਿੱਚ ਨਹੀਂ, ਉਹ ਕੋਈ ਪ੍ਰਕਿਰਿਆ ਚੱਲ ਰਹੀ ਹੈ ਹੁਣ ਲਾਇਸੈਂਸ ਦੇਣ ਦੀ ਨਵੇਂ ਸਿਰੋਂ ਕੁਛ ਏਦਾਂ?
ਉੱਪਰੋਂ ਦੀ ਲੰਘਦੇ ਬੰਦੇ ਦਾ। ਨਹੀਂ ਨਹੀਂ, ਉਹ ਪਹਿਲਾਂ ਹੀ ਚੱਲਦੇ ਨੇ ਕਿ ਜਿਹੜੇ ਜਿਹੜੇ ਫੀਮ ਚ ਕੋਈ ਨਾ ਕੋਈ ਪੱਕਾ ਹੋ ਜਾਂਦਾ ਹੈ, ਉਹ ਇੰਨੇ ਨਹੀਂ ਹੈਗੇ ਜਿੰਨੇ ਉਦੋਂ ਤੋਂ ਬਹੁਤ ਜ਼ਿਆਦਾ ਸੀਗੇ, ਹੌਲੀ ਹੌਲੀ ਉਹ ਘੱਟਦੇ ਗਏ ਨੇ ਤੇ ਉਹ ਬੰਦੇ ਮਰ ਵੀ ਗਏ, ਨਵੇਂ ਵੀ ਕਈ ਲੱਗ ਜਾਂਦੇ ਨੇ, ਉਹਨਾਂ ਨੂੰ ਵੀ ਕਈ ਵਾਰੀ ਸਰਕਾਰ ਉਹ ਕਰ ਰਹੀ ਹੈ।
ਹੂੰ ਜੀ ਜੀ। ਹਾਂ।
ਫੀਮ ਦੇ
ਅੱਛਾ, ਲਾਇਸੈਂਸ ਦੀ ਪ੍ਰੋਵੀਜ਼ਨ ਅਜੇ ਹੈਗੀ ਹੈ ਜੀ?
ਹੁਣ ਵੀ ਹੈਗੇ ਨੇ, ਹੁਣ ਵੀ ਗਾਜੀਪੁਰ ਡਿਪੂ ਤੋਂ ਫੀਮ ਆਉਂਦੀ ਆ, ਆਯੁਰਵੇਦ ਵਾਲੇ ਵੀ ਵਰਤਦੇ ਨੇ, ਆਪ ਦਵਾਈਆਂ 'ਚ ਵਰਤਦੇ, ਖੰਘ ਦੀਆਂ ਦਵਾਈਆਂ 'ਚ ਬਥੇਰੀ ਵਰਤੀ ਜਾਂਦੀ ਹੈ।
ਅੱਛਾ ਜੀ।
ਉਹ ਗੱਲ ਵੱਖਰੀ ਵੀ ਦੋ ਚ ਕੰਮ ਬਹੁਤ ਕੁਛ ਹੋ ਰਿਹਾ, ਫੜਿਆ ਵੀ ਗਿਆ।
ਹਾਂ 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 ਹਾਂ, ਯਾਨੀ ਕਿ ਐਲੋਪੈਥੀ ਵਿੱਚ ਵੀ ਵਰਤੀ ਜਾਂਦੀ ਹੈ, ਆਯੁਰਵੈਦਿਕ, ਸਾਰਿਆਂ ਦੇ ਵਿੱਚ।
ਐਲੋਪੈਥੀ 'ਚ ਤਾਂ ਫੀਮ ਦੇ ਹੈਰੋਇਨ ਦੇ ਟੀਕੇ ਜਿਹੜੇ ਜਦ ਕੈਂਸਰ the and stage ਹੈ ਤਾਂ ਅਸੀਂ ਉਹਨੂੰ ਫੀਮ ਦੇ ਹੈਰੋਇਨ ਦੇ ਟੀਕੇ ਲਵਾਉਣਾ, ਸਭ ਤੋਂ ਜ਼ਿਆਦਾ ਤਕੜਾ ਦਰਦ ਨਿਵਾਰਕ ਹੈ ਜਿਹੜਾ ਉਹ ਇਹੀ ਹੈ।
ਹੂੰ ਹੂੰ ਜੀ ਜੀ ਜੀ।
ਇਸ ਕਰਕੇ ਐਸੀ ਕੋਈ ਗੱਲ ਨਹੀਂ, ਦਵਾਈ ਹੋਰ ਚੀਜ਼ ਹੈ
ਹੂੰ ਹੂੰ ਜੀ।
ਤੇ ਨਸ਼ਾ ਹੋਰ ਚੀਜ਼ ਹੈ, ਦੋਵਾਂ 'ਚ ਫਰਕ ਹੈ।
ਹੂੰ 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 ਕਹਿੰਦਾ ਭਾਵ ਕਿ ਜੇ ਆਪਾਂ ਇਹਨੂੰ ਨਸ਼ੇ ਦੇ ਵਜੋਂ ਆਪਾਂ ਇਹਨੂੰ ਫੈਲਾਉਣ ਵੱਲ ਵੱਲ ਆਵਾਂਗੇ ਤਾਂ ਇਹ ਸਾਡੇ ਲਈ ਠੀਕ ਨਹੀਂ, ਵਾਜਬ ਨਹੀਂ।
ਮੈਂ ਇਹ ਕਹਿਣਾ ਸਮਾਜ ਨੂੰ ਅਸੀਂ ਹੋਰ ਮਾੜੇ ਪਾਸੇ ਲੈ ਕੇ ਜਾਵਾਂਗੇ। ਜਿਵੇਂ ਅਸੀਂ ਬੱਚੇ ਨੂੰ ਨਕਲ ਰੋਕ ਨਹੀਂ ਸਕਦੇ, ਅਸੀਂ ਕਿਹਾ ਕਿਤਾਬ ਖੋਲ੍ਹ ਕੇ ਲਿਖ ਲਿਆ ਕਰ ਜਾ।
ਹੂੰ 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 ਜੀ ਜੀ ਜੀ। ਡਾਕਟਰ ਸਾਹਿਬ, ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
E-Mission Punjabi.